ਹੋ ਗਈ ਤੂੰ?
ਮਾਂ, ਮੈਂ ਤਾਂ ਕਦੋਂ ਦੀ ਤਿਆਰ ਹੋ ਕੇ ਆ ਚਾਰ ਕੰਮ ਵੀ ਕਰਤੇ।
ਆ ਚੱਲੀਏ ਆਪਾਂ ਉਹਨਾਂ ਦੇ ਭੋਗ ਤੇ, ਤਾਂ ਛੇਤੀ ਛੇਤੀ ਪੈ ਜੂਗਾ ਭੋਗ ਤੇ।
ਹਾਂ, ਟਾਈਮ ਹੋਇਆ ਪਿਆ।
ਮਮ, ਐਕਸਕਿਊਜ਼ ਮੀ, ਮੈਂ ਵੀ ਤੁਹਾਡੇ ਨਾਲ ਜਾਣਾ ਸੀਗਾ।
ਬਸ ਰਹਿਣ ਦੇ, ਨਹੀਂ ਆਪਾਂ ਆ ਕੇ ਬੈਠ ਜੀ, ਇਸ ਤੋਂ ਤੈਨੂੰ ਉਂਝ ਨਹੀਂ ਲੈ ਕੇ ਜਾਂਦੀਆਂ। ਉੱਥੇ ਅਸੀਂ ਮਖੌਲ ਕਰਾਉਣੇ ਨੇ।
ਮੰਮੀ ਜੀ, ਮੈਂ ਵੀ ਵੇਖਣਾ ਸੀ ਕਿ ਪਿੰਡਾਂ ਦੇ ਭੋਗ ਕਿਵੇਂ ਦੇ ਹੁੰਦੇ ਆ।
ਵਾਹ, ਅੱਧਾ ਪਿੰਡ ਚ ਹੋਊਗਾ ਉੱਥੇ, ਉਹ ਸਾਨੂੰ ਉਂਝ ਸ਼ਰਮ ਆਊਗੀ।
ਦੀਦੀ, ਪਲੀਜ਼ ਟਰਾਈ ਟੂ ਅੰਡਰਸਟੈਂਡ ਮੈਂ
ਨੀ ਲੋਕ ਟੀਚਰਾਂ ਕਰਨਗੇ ਟੀਚਰਾਂ, ਸ਼ਰਮ ਆਉਂਦੀ ਐ ਤੈਨੂੰ ਤਾਂ ਨਹੀਂ ਆਉਂਦੀ, ਸਾਨੂੰ ਤਾਂ ਆਉਂਦੀ ਐ।
ਨਾਲੇ ਆ ਸਿਰ ਢਕੀਦਾ ਹੁੰਦਾ, ਕਿਵੇਂ ਢਕੇਂਗੀ
ਬੇਬੇ ਜੀ, ਸਿਰ ਢੱਕਣ ਵਾਸਤੇ ਨਹੀਂ ਹੁੰਦਾ।
ਫਿਰ? ਸਿਰ ਕਾਹਦੇ ਨਾਲ ਢਕੇਂਗੀ? ਨੰਗੇ ਸਿਰ ਨਹੀਂ ਜਾਂਦੇ ਹੁੰਦੇ ਮਹਾਰਾਜ ਦੀ ਸਵਾਰੀ ਮੂਹਰੇ।
ਮੇਰੇ ਕੋਲ ਰੁਮਾਲ ਹੈਗੀ ਹੈ ਜੇਬ 'ਚ।
ਬਸ ਰਹਿਣ ਦੇ, ਰੁਮਾਲ ਨਾਲ ਸਿਰ ਢਕੇਂਗੀ ਹੁਣ ਤੂੰ? ਜੇ ਜਾਣਾ ਸਾਡੇ ਨਾਲ ਲੈ ਜੂ ਬਥੇਰਾ, ਤੇ ਗੱਲ ਕਰ, ਸੂਟ ਪਾ ਕੇ ਆ।
ਓਹੋ, ਇਹੀ ਤਾਂ ਪ੍ਰੋਬਲਮ ਹੈ, ਮੇਰੇ ਕੋਲ ਸੂਟ ਨਹੀਂ ਨਾ ਹੈਗਾ ਤੇ ਨਾ ਮੈਨੂੰ ਸੂਟ ਵਧੀਆ ਲੱਗਦਾ ਪਾਉਣਾ। ਮਤਲਬ ਕਿ ਸੂਟ ਨਾ ਕਦੇ ਕਦੇ ਸੋਹਣੇ ਲੱਗਦੇ ਆ ਪਾਏ।
ਫਿਰ ਅੱਜ ਭੋਗ ਤੇ ਤਾਂ ਸੋਹਣਾ ਲੱਗਦਾ, ਪਾ ਲੈਂਦੀ।
ਦੀਦੀ, ਤੁਹਾਡੇ ਵਾਲਾ ਸੂਟ ਦੇ ਦਿਓ, ਮੈਂ ਪਾ ਲੂੰਗੀ।
ਨਾ ਭੈਣੇ, ਮੇਰੇ ਵਾਲਾ ਨੀ ਤੇਰੇ ਸੂਟ ਆਉਣਾ।
ਆਉਣਾ ਨਹੀਂ ਤੇਰੇ, ਚੱਲ ਤੂੰ ਘਰੇ ਹੀ ਰਹਿ, ਘਰੇ ਰਹਿ।
ਤੂੰ ਕੀ ਕਰੇਂਗੀ ਨਾਲੇ ਉਥੇ ਲੋਕ ਹੋਣਗੇ।
ਹੋਰ ਮੈਂ ਮੈਂ ਸਾਵੇਂਗੀ ਔਰ ਆਪਦੀ ਇੰਗਲਿਸ਼ ਜੀ ਘੋਟ ਕੇ।
ਉੱਥੇ ਲੋਕ ਹੋਣਗੇ? ਉੱਥੇ ਕੋਈ ਵੱਖਰੀ ਦੁਨੀਆ ਤੋਂ ਆ ਕੇ ਲੋਕ ਆਉਣਗੇ? ਦੱਸ, ਲੋਕ ਤਾਂ ਸਾਡੇ ਚੰਡੀਗੜ੍ਹ 'ਚ ਵੀ ਹੁੰਦੇ ਆ, ਪਰ ਆਹ ਕੁਛ ਨਹੀਂ ਮੈਂ ਕਦੇ ਵੇਖਿਆ। ਹੂੰ, ਚਲੋ ਕੋਈ ਗੱਲ ਨਹੀਂ, ਦੋ ਮਿੰਟ ਹੀ ਸਹੀ, ਆਰਾਮ ਤਾਂ ਫੀਲ ਕਰੂੰਗੀ। ਹੂੰ।
ਸਾਰਾ ਕੰਮ ਵੀ ਪਿਆ। ਲੈ ਕਹਿੰਦੀ ਮੈਂ ਭੋਗ ਤੇ ਜਾਊਂਗੀ।
ਨਾ ਬੇਬੇ, ਭੋਗ ਤੇ ਤਾਂ ਲੈ ਚੱਲਦੇ, ਪਰ ਮੈਨੂੰ ਤੇ ਇੱਥੇ ਤਵਾਰੀ ਨਹੀਂ ਹੈਗੀ ਗੀ। ਇਹਦਾ ਕੀ ਪਤਾ ਉੱਥੇ ਇੰਨੇ ਬੰਦੇ ਹੋਣਗੇ, ਹਰੇਕ ਨੂੰ ਤਾਂ ਜੱਫੀਆਂ ਪਾਉਣ ਬਹਿ ਜਾਂਦੀ ਆ।
ਹਾਂ, ਸੱਚੀ ਗੱਲ ਹੈ, ਇਹ ਵੀ ਆਪਾਂ ਨੂੰ ਸ਼ਰਮ ਆਉਂਦੀ ਉੱਥੇ। ਆ ਚੱਲੀਏ।
ਉਹ ਇਹਨੂੰ ਤਾਂ ਸ਼ਰਮ ਨਹੀਂ ਹਜਾ ਨਹੀਂ।
ਹੋਰ
ਉਹ ਘਰੇ ਹੋ ਭਾਈ ਕੋਈ? ਉਹ ਜਵਾਕੋ, ਘਰੇ ਹੋ?
ਹਾਂਜੀ। ਹਾਂਜੀ ਡੈਡੀ, ਆਜੋ ਆਜੋ।
ਹਾਂ, ਹੋ ਠੀਕ ਹੋ?
ਮੰਮੀ ਹੋਰੀ ਤੇ ਹੈ ਨਹੀਂ।
ਕਿੱਥੇ ਗਏ?
ਉਹਦੇ ਭੋਗ ਤੇ ਗਏ ਹੋਏ ਆ, ਕਹਿੰਦੇ ਕਿਸੇ ਗੁਆਂਢੀਆਂ ਦੇ ਭੋਗ ਆ। ਮੈਨੂੰ ਤਾਂ ਲੈ ਕੇ ਨਹੀਂ ਗਏ ਨਾਲ, ਕੱਲੀ ਨੂੰ ਹੀ ਛੱਡ ਗਏ।
ਦੇਖ, ਮੈਂ ਜਾਣਾ ਸੀ, ਮੈਨੂੰ ਇੱਕ ਰੁਪਿਆ ਨਹੀਂ ਦਿੰਦੀ ਤੇਰੀ ਮਾਂ, ਇੱਕ ਰੁਪਿਆ ਵੀ। ਮੈਂ ਮੇਰੇ ਕੋਲ ਦੋ ਰੁਪਏ ਵੀ ਜੇਬ ਚ ਨਹੀਂ।
ਓ
ਨਹੀਂ ਮੈਂ ਜਾਂਦਾ ਭੁੱਖ ਹੋ ਰਹਾ ਹੀ ਨਹੀਂ ਪੁੱਤ।
ਰੀਅਲੀ ਬਾਪੂ ਜੀ, ਸੋ ਸੈਡ। ਫਿਰ ਤੇ ਬਹੁਤ ਹੀ ਔਖਾ ਹੈ।
ਹੋਰ
ਕਬੀਲਦਾਰ ਤੇ ਤੁਸੀਂ ਹੋ, ਤੁਹਾਡੇ ਕੋਲੇ ਪੈਸੇ ਹੈ ਨਹੀਂ। ਤੁਸੀਂ ਮੈਨੂੰ ਦੱਸੋ ਕਿੰਨੇ ਰੁਪਏ ਸੈਂਡ ਕਰਨੇ ਗੂਗਲ ਪੇ?
ਰਹਿਣ। ਭਾਈ, ਮੇਰਾ ਇੱਕ ਨਾ ਤੀਹ ਚਾਲੀ ਹਜ਼ਾਰ ਦਾ ਕਰਿਆ ਪਿਆ ਕੰਮ, ਜੇ ਤੇਰੇ ਕੋਲ ਪੈਸੇ ਹੈਗੇ ਆ ਤਾਂ ਮੇਰਾ ਉਹ ਕੰਮ ਕਰ ਦੇ ਪੁੱਤ।
ਹਮ ਬਾਪੂ ਜੀ, ਇਹੋ ਜਿਹਾ ਕਿਹੜਾ ਕੰਮ ਸੀ ਵੈਸੇ?
ਬਸ ਮੈਂ ਤੈਨੂੰ ਫੇਰ ਦੱਸ ਦੂੰ ਪੁੱਤ।
ਹਾਂ, ਨੰਬਰ ਦੇ ਦੋ, ਮੈਂ ਗੂਗਲ ਪੇ ਕਰ ਦਿੰਨੀ ਆ।
ਹਾਂ, ਲਿਖ ਲੈ ਨੰਬਰ ਚੁਰਾਨਵੇਂ ਸੱਤ ਬਿਆਸੀ
ਹਮ ਇੱਕ ਮਿੰਟ, ਚੁਰਾਨਵੇਂ ਬਾਪੂ ਜੀ ਪੰਜ, ਹਾਂ ਚਲੋ,
ਸੱਤ ਚੁਰਾਨਵੇਂ ਸੱਤ ਬਿਆਸੀ ਅਠੱਤੀ ਚਾਰ ਬਾਈ
ਤਿੰਨ ਅੱਠ ਚਾਰ ਡਬਲ ਓਕੇ।
ਫੋਰ ਡਬਲ। ਹਾਂ, ਬਸ ਪੈਂਤੀ ਜਾਂ ਚਾਲੀ, ਬਸ ਮੇਰਾ ਕੰਮ ਸਾਜੂ ਕਰ ਦੇ ਪੁੱਤ।
ਕਿੰਨੇ ਕਰਨੇ ਬਾਪੂ ਜੀ? ਚਾਲੀ ਕਰਦਾ ਪੂਰਾ? ਠੀਕ ਹੈ।
ਮੈਂ ਤਾਂ ਤੇਰਾ ਸਾਰੀ ਉਮਰ ਨਾ ਗੁਣ ਨਹੀਂ ਭੁੱਲਦਾ ਪੁੱਤ।
ਉਹ ਬਾਪੂ ਜੀ, ਤਾਂ ਹੋ ਗਿਆ ਬਸ ਤੁਹਾਡਾ ਚਾਲੀ ਹਜ਼ਾਰ ਤਾਂ।
ਅੱਛਾ ਬਈ,
ਚਾਲੀ ਹਜ਼ਾਰ ਕੀ ਹੋ ਗਿਆ ਨੀ? ਚਾਲੀ ਹਜ਼ਾਰ ਕੀ ਕਰਤਾ ਮੈਂ ਚਾਲੀ ਹਜ਼ਾਰ ਦਾ?
ਓਹੋ ਬੇਬੇ ਜੀ, ਠੱਗੀ ਥੋੜੀ ਵੱਜੀ ਆ, ਕੋਈ ਚੋਰ ਥੋੜੀ ਆ ਗਏ।
ਕੁਛ ਨਹੀਂ
ਉਹ ਤਾਂ ਬਾਪੂ ਜੀ ਨੂੰ ਥੋੜਾ ਜਿਹਾ ਕੰਮ ਸੀਗਾ, ਬਾਪੂ ਜੀ ਦੇ ਸਿਰ ਤੇ ਚਾਲੀ ਹਜ਼ਾਰ ਦਾ ਕਰਜ਼ਾ ਸੀ, ਉਹ ਮੈਂ ਗੂਗਲ ਪੇ ਕੀਤਾ।
ਲੈ।
ਨਹੀਂ ਬਸ ਰਹਿਣ ਦੇ ਭੈਣੇ, ਇਹ ਤਾਂ ਕਰਜ਼ਾ ਅੱਜ ਚਾਲੀ ਦੇਗੀ, ਕੱਲ ਨੂੰ ਅੱਸੀ ਲਾਊ। ਮੈਂ ਜਾਣਦੀ ਇਹਦੀ ਕਰਤੂਤ ਨੂੰ।
ਕਿਉਂ?
ਹਾਂ, ਭੁੱਕੜ ਲਿਆਉਣਾ, ਸ਼ਰਾਬਾਂ ਦੇ ਡੱਬੇ ਲਿਆਉਂਦਾ, ਹੋਰ ਦੱਸ ਇਹਨੇ ਕੀ ਲਿਆਉਣਾ?
ਅੱਛਾ, ਬਾਪੂ ਜੀ, ਇੰਨੇ ਗਲਤ ਕੰਮ ਵਾਸਤੇ ਤੁਸੀਂ ਮੇਰੇ ਤੋਂ ਪੈਸੇ ਕਰਵਾਏ ਆ?
ਉਹ ਤਾਂ ਝੂਠ ਮਾਰਦੀ ਆ ਤੇਰੀ ਮਾਂ, ਤੈਨੂੰ ਨਹੀਂ ਪਤਾ, ਇਹ ਤਾਂ ਕਲੇਸ਼ ਰੱਖਦੀ ਮੇਰੇ ਨਾਲ, ਇਹਨੂੰ ਐ ਵੀ ਬਾਪੂ ਦਾ ਕੰਮ ਨਾ ਹੋਵੇ।
ਮੰਮੀ ਜੀ, ਮੈਨੂੰ ਡੈਡੀ ਤੇ ਪੂਰਾ ਬਲੀਵ ਆ, ਤੁਸੀਂ ਝੂਠ ਬੋਲਦੇ ਹੋ।
ਹਾਂ ਹਾਂ
ਹੋਊਗਾ ਨੀ ਤੇਰਾ ਬਲੇਬ ਬੂਬ, ਮੈਨੂੰ ਨਹੀਂ ਪਤਾ ਹੈਗਾ। ਮੋ- ਡੈਡੀ ਤੇ ਡੈਡੀ ਤੇ ਪੂਰਾ ਖਚਰਾ ਬੰਦਾ, ਖਚਰਾ।
ਲੈ ਦੇਖ ਲੈ ਕਿਉਂ ਐਵੇਂ ਬਸ ਵਾਧੂ।
ਉਹ ਹੁੰਦਾ ਕੀ ਆ?
ਹੂੰ, ਇਹ ਤਾਂ ਦੂਸ਼ਣ, ਹਾਂ ਇਹ ਤਾਂ ਦੂਸ਼ਣ ਲਾਉਣੇ ਹੀ ਲਾਉਣੇ ਪੁੱਤ, ਇਹਨੂੰ ਪਤਾ।
ਉਹ ਡੋਂਕੀ। ਬੇਬੀ ਜੀ, it's okay, ਮੇਰੀ ਜੇਬ ਚੋਂ ਪੈਸੇ ਗਏ ਨੇ, ਕੋਈ ਚੱਕਰ ਨਹੀਂ।
ਹਾਂ
ਹਾਂ ਹਾਂ ਮੈਨੂੰ ਦੇ ਦਿੰਦੀ, ਮੇਰੇ ਦਿਲ ਬਾਰੇ ਤੇ ਤੇਰੇ ਸੱਪ ਲੜ ਜੂ।
ਕੋਈ ਨਾ ਬੇਬੇ ਜੀ, ਚਾਲੀ ਹਜ਼ਾਰ ਤੁਸੀਂ ਲੈ ਲਓ ਬਸ, ਫਿਰ ਕੀ ਆ?
ਬਸ ਕਿਉਂ ਲੜਦੀ ਆ?
ਮੈਂ ਤਾਂ ਕਬੀਲਦਾਰੀ ਤੇ ਲਾਊ।
ਵੈਸੇ ਵੀ ਮੇਰੀ ਸਾਰੀ ਪੇਮੈਂਟ ਮੈਂ ਤੁਹਾਨੂੰ ਹੀ ਫੜਾਉਣੀ ਆ।
ਮੇਰੀ ਗੱਲ ਸੁਣ, ਮੈਂ ਤਾਂ ਕਬੀਲਦਾਰੀ ਤੇ ਲਾਊ। ਇਹ ਪੀ ਪੀ ਕੇ ਮੂਤੂ ਗਈ
ਚੁੱਪ ਕਰ ਜਾ, ਜਾਬਾਂ ਨਾ ਘਟਾ ਲਈ।
ਹੈ। ਰੋਜ਼ ਜਾਪਾ ਹੀ ਕੁੱਟਦਾ ਹੈ। ਹੋਰ ਕੀ ਕਰਦਾ?
ਬਾਪੂ ਜੀ, ਇਹ ਜਾਬਾਂ ਕੀ ਹੁੰਦੀਆਂ?
ਹੋਰ ਕੁਛ ਹੈਗਾ ਵੀ ਇਹ ਪੱਲੇ ਤੇਰੇ?
ਇੱਕ ਮਿੰਟ ਬੇਬੇ ਜੀ, ਜਾਬਾਂ ਕੀ ਹੁੰਦੀਆਂ ਬਾਪੂ ਜੀ?
ਇਹ ਚੀਕਸ ਪੁੱਤ, ਚੀਕਸ।
ਉਹ ਗੱਲਾਂ। ਤੁਸੀਂ ਕੁੱਟਦੇ ਬੇਬੇ ਜੀ ਨੂੰ?
ਹਾਂ ਇਹ ਕਿਉਂ ਨੇੜੇ ਲੱਗਦੀ ਆ? ਆਹ ਦੇਖ ਕਿਵੇਂ ਕਲੇਸ਼ ਪਾਈ ਬੈਠੀ ਆ ਰੁਪਈਆ।
ਨਹੀਂ ਨਹੀਂ, ਹੱਥ ਨਹੀਂ ਚੱਕਣਾ ਚਾਹੀਦਾ ਕਦੇ ਵੀ ਲੇਡੀਜ਼ ਤੇ।
ਪੁੱਤ ਫਿਰ ਆਹ ਚਾਲੀ ਹਜ਼ਾਰ ਪਿੱਛੇ ਕਲੇਸ਼ ਪਾਈ ਪਈ ਆ। ਨਹੀਂ ਇਹਨਾਂ ਤੋਂ ਲੈਂਦਾ ਮੈਂ, ਹੁਣ ਤੈਥੋਂ ਲੈ ਲਿਆ। ਸਮਾਂ ਤਾਂ ਸ਼ੁਕਰ ਮਨਾਉਣਾ ਚਾਹੀਦਾ ਸੀ ਇਹਨਾਂ
ਆਹ
ਕੋਈ ਗੱਲ ਨਹੀਂ
ਨੂੰ।
ਸ਼ੁਕਰ ਮਨਾਉਣਾ, ਅੱਜ ਤਾਂ ਇਹ ਦੇਗੀ ਚਾਲੀ ਤੇ ਜਦੋਂ ਕੱਲ ਨੂੰ ਫੇਰ ਖਾਵੇਂਗਾ ਚਾਲੀ ਦਾ, ਉਹ ਕਿੱਥੋਂ ਆਊਗੀ?
ਹਾਂ ਫੇਰ ਦੇਖੋ ਜਵਾਕ ਨੂੰ ਕਹਿ ਦੂੰ।
ਉਹ ਫਿਰ ਆੜਤੀਆਂ ਤੋਂ ਲਿਆ ਲਿਆ ਦੇਵੇਂਗਾ।
ਬੇਬੇ ਜੀ, ਕੋਈ ਗੱਲ ਨਹੀਂ, ਤੁਹਾਨੂੰ ਨੀਡ ਹੋਏਗੀ ਮੈਂ ਇੱਥੋਂ ਲੈ ਲਿਓ, ਕੋਈ ਚੱਕਰ ਨਹੀਂ ਬਸ।
ਹਾਂ ਬਸ
ਆਹ ਤੂੰ ਕਿੰਨਾ ਕੁ ਚਿਰ ਦੇਵੇਂਗੀ? ਜਾਣਦੇ ਤੈਨੂੰ ਵੀ ਮੈਂ।
ਨਹੀਂ ਬਸ ਬੇਬੇ ਰਹਿਣ ਦੇ, ਇਹ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਤੂੰ ਤਾਂ ਸਿਆਣੀ ਆ, ਚੁੱਪ ਕਰ ਜਾ।
ਲੈ ਕਿਉਂ ਐਂ ਲੜਦੀ ਆ?
ਓ ਹੈਲੋ, ਜਿਹੋ ਜੀ ਹੈਗੀ ਆ ਤਾਂ ਮਤਲਬ ਕੀ ਆ?
ਹਾਂ
ਮੈਂ ਕੱਲ ਦੀ ਵੇਖੀ ਜਾਨੀ ਆ।
ਨਹੀਂ ਜੇ ਪੈਸੇ ਦੇਣੇ ਸੀ ਕਿਸੇ ਚੱਜ ਦੇ ਕੰਮ ਵਾਸਤੇ ਦਿੰਦੀ, ਆ ਨਸ਼ਾ ਪੱਤਾ ਵਾਸਤੇ ਪੈਸੇ ਤੇ ਆ ਦੱਸ।
ਮੈਨੂੰ ਬਾਪੂ ਜੀ ਨੇ ਨਹੀਂ ਦੱਸਿਆ ਸੀ, ਮੈਨੂੰ ਨਹੀਂ ਦੱਸਿਆ ਸੀ ਕਿ ਪੈਸੇ ਕਿਉਂ ਚਾਹੀਦੇ ਆ।
ਨਹੀਂ ਫਿਰ ਹੁਣ ਤਾਂ ਬੇਬੇ ਨੇ ਦੱਸਤਾ, ਹੁਣ ਕਿਹੜਾ ਤੂੰ ਮੰਨ ਗਈ? ਹਲੇ ਵੀ ਤੂੰ ਸਿਰੇ ਸਿਰ ਚੜਦੀ ਜਾਂਦੀ ਐ।
ਮੈਂ ਕੀ ਸਿਰੇ ਸਿਰ ਚੜੀ ਆ? ਤੁਹਾਨੂੰ ਪੇਂਡੂਆਂ ਨੂੰ ਨਾ ਤੁਹਾਡੀ ਭਾਸ਼ਾ 'ਚ ਜਵਾਬ ਦੇਣਾ ਚਾਹੀਦਾ। ਮੈਂ ਕੱਲ ਦੀ ਵੇਖੀ ਜਾਨੀ ਆ। ਉਹ ਬਜ਼ੁਰਗ ਨੇ, ਫੇਰ ਕੀ ਹੋ ਗਿਆ? ਕੰਮ ਵੀ ਬਥੇਰਾ ਕੀਤਾ ਹੁਣ ਤੱਕ ਉਹਨਾਂ ਨੇ।
ਬਜ਼ੁਰਗ ਠੀਕ ਹੈ ਠੀਕ ਹੈ, ਜੇ ਬਜ਼ੁਰਗ ਆ ਨਾ ਖਰਚਾ ਉਹਦਾ ਉਤਲਾ ਤੂੰ ਹੀ ਚੱਕ ਲੈ।
ਵੈਸੇ ਵੀ ਮੇਰੀ ਪੇਮੈਂਟ ਤੁਸੀਂ ਸਾਰੇ ਰੱਖਦੇ ਹੋ ਆਲਰੇਡੀ।
ਮੇਰੀ ਗੱਲ ਸੁਣ, ਸਾਡੇ ਨਾਲ ਲੜਨ ਦੀ ਲੋੜ ਨਹੀਂ, ਇਹਨੂੰ ਬ- ਬਜ਼ੁਰਗ ਨੂੰ ਆਪਦੇ ਨਾਲ ਹੀ ਲੈ ਜਾ।
ਕੋਈ ਨਾ, ਲੈ ਜੂੰਗੀ, ਤੁਸੀਂ ਵੀ ਸਾਰੇ ਚੱਲ ਪੋ।
ਹਾਂ ਨਾ ਸਾਨੂੰ ਤਾਂ ਲੋੜ ਨੀ, ਇਸ ਤੇ ਸਿਰ ਤੇ।
ਨਾ ਨਾ ਨਾ, ਅਸੀਂ ਤਾਂ ਕੀ ਕਰਨਾ, ਇਸੇ ਨੂੰ ਲੈ ਜਾ ਬਸ,
ਹਾਂ
ਓ ਮਾਈ ਗॉड
ਸਾਨੂੰ ਤਾਂ ਲੋੜ ਨਹੀਂ ਹੈਗੀ। ਆ
ਸਾਨੂੰ ਤਾਂ ਲੋੜ ਨਹੀਂ।
ਬਾਪੂ
ਜਾ ਬੀਬੀ,
ਦੇਖ ਲਓ
ਜੀ,
ਹਾਂ।
ਚੱਲੀਏ ਆਪਾਂ ਤਾਂ।
ਦੇਖ ਲਓ ਕਿਉਂ
ਤੁਸੀਂ ਕਿੰਨੇ ਲੱਕ, ਬਸ ਕੀ ਕਵਾਂ ਹੁਣ, ਲੱਕੀ ਨਹੀਂ, ਮੈਂ ਤਾਂ ਕਹਿ ਰਹੀ ਹਾਂ ਤੁਹਾਡਾ ਤਾਂ ਧੰਨ ਜਿਗਰਾ ਜਿਹੜਾ ਤੁਸੀਂ ਇਹੋ ਜਿਹੀ ਬੁੜੀ ਨਾਲ ਕੱਟਿਆ।
ਅਨਲੱਕੀ ਐ ਸਮਝ ਲਓ। ਮਸਾਂ ਕੱਟਦਾ, ਮੈਨੂੰ ਪਤਾ ਕਿਵੇਂ ਕੱਟਿਆ ਮੈਂ।
ਮਾਈ ਗॉड।
ਮੈਨੂੰ ਹੋ ਗਏ ਪੰਜਾਹ ਸਾਲ ਇੱਥੇ ਇਹਦੇ ਨਾਲ ਮੱਥਾ ਮਾਰਦੇ ਨੂੰ, ਰੋਜ਼ ਕਲੇਸ਼।
ਲੈ ਮੇਰੀ ਗੱਲ ਸੁਣੋ ਬਾਪੂ ਜੀ, ਤੁਸੀਂ ਮੈਨੂੰ ਦੱਸਿਆ ਕਿ ਮੈਂ ਇਹ ਕੰਮ ਵਾਸਤੇ ਪੈਸੇ ਲੈ ਰਿਹਾ?
ਨਾ ਦੱਸਿਆ ਨਹੀਂ ਪੁੱਤ।
ਮੈਨੂੰ ਆ ਕੇ ਪਿਆਰ ਨਾਲ ਵੀ ਕਹਿ ਸਕਦੀ ਸੀ ਕਿ ਆਪਣੇ ਪੈਸੇ ਵਾਪਸ ਕਰਵਾ ਲਾ।
ਹਾਂ ਹਾਂ
ਮੈਨੂੰ ਆ ਕੇ ਕਹਿੰਦੀ ਇਹ ਤਾਂ ਹੈਗੀ ਇਹੋ ਜਿਹੀ ਆ, ਇਹੋ ਜਿਹਾ ਮੇਰੇ ਵਿੱਚ ਕੀ ਆ ਗਿਆ?
ਉਹ ਬਹੂ ਨੂੰ ਵੀ ਇਹੋ ਜਿਹੀ ਬਣਾਤਾ ਦੂਜੀ ਨੂੰ, ਜਮਾਂ ਹੀ ਬਸ ਉਹੀ ਜਿਹੀ ਬਣਦੀ ਜਾਂਦੀ ਹੈ।
ਬਾਪੂ ਜੀ ਪਤਾ ਕੀ ਹੈ, ਮੈਂ ਤਾਂ ਕਹਿੰਦੀ ਇਨਸਾਨ ਨੂੰ ਚਾਰ ਪੰਜ ਜਮਾਤਾਂ ਪੜ੍ਹਨਾ ਚਾਹੀਦਾ, ਥੋੜੀ ਬਹੁਤੀ ਸੈਂਸ ਤਾਂ ਆ ਜਾਏ।
ਪੜ੍ਹਨਾ ਚਾਹੀਦਾ।
ਹੁਣ ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਸਾਰੀ ਨੌਲੇਜ ਹੈ।
ਹੂੰ ਪਰ ਨੌਲੇਜ ਇਹ ਦੋਨੇ ਅਨਪੜ੍ਹ, ਇਹਨੂੰ ਪਤਾ ਕੋਈ ਨਹੀਂ।
ਚਲੋ ਉਹ ਬਾਈ ਆ ਗਿਆ, ਹੁਣ ਨਾ ਬੋਲੋ ਵਾਧੂ, ਫਿਰ ਲੜਾਈ ਹੋ।
ਅੱਛਾ ਚਲੋ ਉਹਨੂੰ ਪਤਾ ਨਾ ਲੱਗਣ ਦਿਓ ਆਪਾਂ, ਹੈਨਾ?
ਹੂੰ।
ਆ ਗੂਗਲ ਪੇ ਜੀ ਵਾਲਾ ਵੀ ਨਾ ਦੱਸਿਓ।
<laughs> ਨਹੀਂ ਨਹੀਂ ਬਾਪੂ ਜੀ, ਕੋਈ ਨਾ।
ਹਾਂ, ਹੋਰ
ਆ ਗਏ ਬ్రో?
ਹਾਂ ਆ ਗਿਆ, ਉਹ ਬੈਰਿੰਗ ਜਿਹਾ ਪਵਾ ਕੇ ਲਿਆ।
ਓ
ਭਾਈ ਪਾ ਲਿਆ, ਵਧੀਆ ਪੈ ਗਿਆ।
ਕੀ ਹੋ ਗਿਆ, ਰੌਲਾ ਜਿਹਾ ਪਾਈ ਜਾਂਦੇ ਸੀ?
ਕੁਛ ਨਹੀਂ, ਇਹ ਬਹੁਤੀ ਮੈਨੂੰ ਪੁੱਛਣ ਲੱਗੀ ਵੀ ਪਾਪਾ ਕੋਈ ਹੋਰ ਚੀਜ਼ ਦੀ ਲੋੜ ਆ? ਮੈਂ ਕਿਹਾ ਪੁੱਤ ਤੀਹ ਚਾਲੀ ਹਜ਼ਾਰ ਦੀ ਲੋੜ ਆ, ਜੇ ਮੈਨੂੰ ਜੇ ਕੋਈ ਹੈਗੇ ਆ। ਇਹ ਕਹਿੰਦੇ ਜਿਹੜੀ ਹੈਗਾ ਲੱਖ ਰੁਪਈਆ।
ਉਹ ਯਾਰ ਤੇਰੀ ਵੀ ਹੱਦ ਹੋਈ ਪਈ ਆ, ਮਾੜਾ ਮੋਟਾ ਦੇਖ ਤਾਂ ਲਿਆ ਕਰ।
ਹਾਂ ਹੂੰ
ਤੈਨੂੰ ਕੋਲ ਕੀ ਪੈਸੇ ਦੇ ਉਹ ਸੀ, ਤੂੰ ਮੈਨੂੰ ਕਹਿੰਦਾ ਕਿ ਇਹ ਵਿਚਾਰੀ ਅੱਜ ਤਾਂ ਆਈ ਆ, ਹੁਣ ਸਾਰੀ ਪੈਸੇ ਮੰਗਣ ਲੱਗ ਗਿਆ ਤੂੰ।
ਓਹੋ, it's okay
ਇਹ ਤਾਂ ਖੁਸ਼ ਹੋ ਕੇ ਦਿੱਤਾ,
ਤੇਰੇ ਕੋਲ ਇਹੀ ਕੰਮ ਆ?
ਵੀਰ ਜੀ,
ਇਹ ਤਾਂ ਖੁਸ਼ ਹੋ
ਖੁਸ਼ ਕਾਹਦੀ ਐ?
ਮੇਰੀ ਗੱਲ ਸੁਣੋ, ਆਪਾਂ ਕਮਾਉਣੇ ਕਿਹਦੀ ਖਾਤਰ ਆ?
ਖਾ ਪੀ ਕੇ ਸਾਰਾ ਕੁਝ ਤੂੰ।
ਆਪਣੇ ਮੰਮੀ ਡੈਡੀ ਖਾਤਰ ਹੀ ਕਮਾਉਣੇ ਆ ਨਾ ਆਪਾਂ, ਫਿਰ ਕੀ ਹੋ ਗਿਆ?
ਉਹ ਗੱਲ ਆਈ ਨਹੀਂ ਹੈਗੀ ਭਾਈ, ਗੱਲ ਗੱਲ ਤਾਂ ਇਹ ਆ ਵੀ ਤੂੰ ਸਾਰੀ ਉਮਰ ਐ ਕੱਢੇਗਾ?
ਉਹ ਫਿਰ ਇਹ
ਹਰੇਕ ਨੂੰ ਕਹਿ ਦੇਣਾ ਮੈਨੂੰ ਦੇ ਦੇ, ਮੈਨੂੰ ਦੇ ਦੇ।
ਮੈਨੂੰ ਤਾਂ ਬਾਪੂ ਜੀ ਨੇ ਦੱਸਿਆ ਵੀ ਨਹੀਂ ਹੈਗਾ
ਹਾਂ
ਨਾ ਮੈਂ ਇਹ ਨਹੀਂ ਦੱਸਿਆ।
ਵੀ ਕਿਹੜੇ ਕੰਮ ਵਾਸਤੇ ਪੈਸੇ ਚਾਹੀਦੇ ਆ। ਮੈਨੂੰ ਤਾਂ ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਨੇ ਉਹ ਆਪਣਾ ਸਮਾਨ ਪੂਰਾ ਕੀਤਾ।
ਇਹ ਹੁਣ ਡੱਕਿਆ ਰਿਹਾ ਕਰੂਗਾ, ਤੂੰ ਹੀ ਸਾਂਭੀ, ਤੇਰੇ ਨਾਲ ਭੇਜਾਂਗੇ ਉੱਥੇ, ਸਾਥੋਂ ਨਹੀਂ ਸਾਂਭਦਾ ਫਿਰ ਐ ਡੱਕੇ ਹੋਏ ਨੂੰ। ਹੁਣ ਤੜਕੀ ਪੀ ਲਿਆ ਕਰੂਗਾ। ਇਹ ਗੱਲ ਜਾਇਜ਼ ਆ, ਇਹ ਗੱਲ ਤੇ ਤਾਂ ਮੈਂ ਉਹਨਾਂ ਨਾਲ ਆ, ਤੇਰੇ ਨਾਲ ਨਹੀਂ ਹੈਗਾ।
ਫਿਰ ਵੀਰ ਜੀ, ਮੈਨੂੰ ਪਹਿਲਾਂ ਨਹੀਂ ਸੀ ਨਾ ਦੱਸਿਆ,
ਤੂੰ ਕੋਈ ਘਰ 'ਚ ਫਿਰ ਅਸੀਂ ਇੰਨੇ ਜਣੇ ਸਾਨੂੰ ਵੀ ਪੁੱਛਦੀ।
ਕੋਈ ਹੈ ਨਹੀਂ ਸੀ ਘਰੇ।
ਇਹ ਤਾਂ ਹੁਣ ਤੜਕੇ ਤੋਂ ਪੀ ਲਿਆ ਕਰੂ, ਹੁਣ ਤੈਨੂੰ ਜਾਣ ਨਹੀਂ ਦਿੰਦੇ, ਮਹੀਨਾ ਇੱਥੇ ਰਹਿਣਾ ਪਊ ਤੈਨੂੰ। ਹਾਂ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਹੁਣ ਮਹੀਨਾ ਇਹਨੂੰ ਤੂੰ ਹੀ ਸਾਂਭਣਾ। ਅਸੀਂ ਇਹਦੀਆਂ ਗਾਲਾਂ ਕੌਣ ਸੁਣੂਗਾ? ਇਹ ਤਾਂ ਗਾਲਾਂ ਕੱਢਦਾ ਗੰਦੀਆਂ ਗੰਦੀਆਂ ਰਾਤ ਨੂੰ ਡੱਕ ਕੇ।
ਹੈ ਬਾਪੂ ਜੀ?
ਨਹੀਂ ਨਹੀਂ, ਇਹ ਤਾਂ ਸਾਰੇ ਰਲ ਕੇ ਇਕੱਠੇ ਹੋ ਕੇ ਇਹ
ਹਾਂ
ਹਾਂ, ਯਾ ਯਾ ਯਾ
ਮੈਨੂੰ ਬਦਨਾਮ ਕਰਦੇ
ਕੋਈ ਨਾ, ਤੈਨੂੰ ਪਤਾ ਲੱਗ ਜੂ, ਅੱਜ ਹੀ ਪਤਾ ਲੱਗ ਜੂ, ਅੱਜ ਹੀ ਪਤਾ ਲੱਗ ਜੂ।
ਰਲ ਗਏ ਸਾਰੇ।
ਖੜ ਜਾ ਅੱਧਾ ਘੰਟਾ।
ਤੇ ਇਹ ਤਾਂ ਨਾ ਆਪਣੀ ਮਾਂ ਨਾਲ ਰਲ ਕੇ ਸਾਰੇ ਇਕੱਠੇ ਰਲੇ ਹੋਏ ਆ।
ਬਾਪੂ ਜੀ, ਮੇਰੀ ਗੱਲ ਸੁਣ ਲਓ, ਉਹਨਾਂ ਦੀ ਗੱਲ ਨਾ ਸਹੀ ਨਹੀਂ ਹੋਣੀ ਚਾਹੀਦੀ।
ਯੈਸ।
ਜੇ ਤੁਸੀਂ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਗਾਲਾਂ ਕੱਢਦੇ ਵੀ ਸੀਗੇ ਤਾਂ ਤੁਹਾਡੀ ਆਪਣੀਆਂ ਗਾਲਾਂ ਛੱਡ ਦਿਓ।
ਨਹੀਂ ਹੋਣੀ। ਹੂੰ ਠੀਕ ਆ,
ਕੋਈ ਪੈਗ ਨਹੀਂ ਤੇ ਕੋਈ ਸ਼ੈਗ ਨਹੀਂ ਤੇ ਕੋਈ ਗਾਲ ਨਹੀਂ ਕੱਢਣੀ ਕਿਸੇ ਨੂੰ, ਸਮਝ ਲੱਗੀ?
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੁਹਾਡਾ ਹਿਸਾਬ ਕਿਤਾਬ ਸੀ ਨਾ ਪੂਰੇ ਸਾਲ ਦਾ, ਉਹ ਉਹ ਨਿਬੇੜਤਾ ਮੈਂ, ਹੁਣ ਤੁਸੀਂ ਸ਼ੁਰੂਆਤ ਨਹੀਂ ਕਰਨੀ, ਠੀਕ ਆ?
ਹਾਂ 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 ਹਾਂ, ਸਾਲ ਸਾਲ ਭਰ ਦਾ। ਠੀਕ ਆ, ਬਿਲਕੁਲ।
ਆਪਦੀ ਧੀ ਦੀ ਸਹੁੰ ਖਾਓ ਵੀ ਇਹ ਤੋਂ ਬਾਅਦ ਨਸ਼ਾ ਨਹੀਂ ਕਰਦੀ ਕੋਈ,
ਮੈਂ ਕਿਹਾ ਆ ਲੈ ਬਸ।
ਪੱਕਾ?
ਹਾਂ, ਜੇ ਕਹਿੰਦਾ ਵੇ ਕਮਲੀ ਨਾ ਹੋਵੇ।
ਠੀਕ ਹੈ ਬਾਪੂ। ਲੈ, ਐਵੇਂ ਟੈਨਸ਼ਨ ਲਈ ਜਾਂਦੇ ਸੀ।
ਹਾਂ, ਹੋਰ
ਉਹ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਨੋ ਪੱਕੜ, ਨੋ ਸ਼ੁੱਕੜ, ਨੋ ਦਾਰੂ, ਨੋ ਮਾਰੂ, ਹਨਾ ਬਾਪੂ ਜੀ?
ਹਾਂ, ਬਿਲਕੁਲ ਸੌ ਪਰਸੈਂਟ ਸਹੀ। ਸਭ ਸੱਚ ਹੈ ਪਾਪਾ, ਜੇ ਤੂੰ ਕਹਤਾ ਕੁੜੀਏ, ਹੈਂ, ਮੈਂ ਕਿਵੇਂ ਨਹੀਂ ਛੱਡੂੰਗਾ।
ਮਾਂ, ਵੱਡਾ ਬਾਈ
ਹਾਂ, ਉਹਦਾ ਇੱਧਰ ਵਗ ਗਿਆ ਬਾਹਰਾਂ ਨੂੰ।
ਅੱਗ ਜੀ ਮਜਾਲਾ ਠੰਡ ਹੋ ਰਹੀ ਆ।
ਅੱਗ ਤਾਂ ਮੈਂ ਮਚਾਉਣੀ ਆ। ਮੈਂ ਆਹ ਮੇਰੀ ਗੱਲ ਸੁਣ ਲੈ ਵੇ, ਆ ਤੂੰ ਤਾਂ ਕੁੜਤਾ ਪਜਾਮਾ ਜਿਹਾ ਪਾਈ ਫਿਰਦਾ, ਉਹਨੂੰ ਵੀ ਕਹਿ ਦੇ ਪਿੰਡ ਚ ਆ ਕੇ ਸੂਟ ਪਾ ਲੈ।
ਉਹ ਮਾਂ ਮੰਨਦੀ ਨੀ ਹੋਣਾ, ਛੱਡ ਪਰਾਂ, ਪਾਈ ਫਿਰਨ ਦੇ, ਆਪਾਂ ਕੀ ਲੈਣਾ ਹੈਗਾ।
ਚੱਲ ਨਾਲੇ ਮੇਰੀ ਗੱਲ ਸੁਣ ਲੈ, ਤੇਰੇ ਪਿਓ ਨੂੰ ਚਾਲੀ ਹਜ਼ਾਰ ਦੇਤਾ ਫੋਨ ਫੋਨ ਰਾਹੀਂ, ਦੱਸ ਚਾਲੀ ਹਜ਼ਾਰ ਕਾਹਦਾ ਬਣਦਾ?
ਹਾਂ ਚੱਲ ਫੇਰ ਕੀ ਹੁੰਦਾਗਾ, ਕਮਾਉਣੇ ਆ ਦੇਤਾ ਬਾਪੂ ਨੂੰ ਦਿੱਤਾ, ਕਿਹੜਾ ਬਗਾਨੇ ਨੂੰ ਦਿੱਤਾ ਕਿਸੇ ਨੂੰ।
ਵੇ ਬਾਪੂ ਦਾ ਤਾਂ ਚੰਗੇ ਕੰਮ ਦੇ ਦੇ, ਉਹ ਤਾਂ ਹੁਣ ਡੱਕ ਕੇ ਆ ਜੂਗਾ ਤੇ ਫਿਰ ਸ਼ਰਾਬਾਂ ਵਾਸਤੇ ਦਿੰਦੇ ਹੁੰਦੇ ਨੇ ਪੈਸੇ।
ਨਹੀਂ
ਮੈਨੂੰ ਦੇ ਦੋ ਕੋਈ, ਮੈਂ ਕਬੀਲਦਾਰੀ ਚਲਾ ਦੂੰ, ਕੋਈ ਉਹ ਜਵਾਕ ਟਰੈਕਟਰ ਲੈ ਲੂਗਾ।
ਕੋਈ ਨਾ, ਫਿਰ ਉਹਨੇ ਬਾਪੂ ਨੇ ਕਹਿਤਾ ਹੁਣ ਦੇ ਤੇ ਹੁਣ ਸਾਰੇ ਘਰੇ ਹੀ ਆਉਂਦੇ ਨੇ ਮਾਂ ਰੁਪਈਏ, ਕਿਹੜਾ ਕਿੱਥੇ ਜਾਂਦੇ ਨੇ।
ਹਾਂ, ਘਰੇ ਆਉਂਦੇ ਨੇ, ਘਰੇ ਤੁਸੀਂ ਬੜਾ ਦਿੰਦੇ ਹੋ, ਆਪਦੇ ਸ਼ੋਸ਼ੇ ਬੋਸ਼ਾਂ ਤੇ ਡਾਉਨੇ ਹੋ।
ਹਾਂ ਉਹ ਫਿਰ ਮੈਂ ਉੱਥੇ ਵੀ ਖਰਚਾ ਹੋ ਜਾਂਦਾ, ਹੁਣ ਤੈਨੂੰ ਪਤਾ ਹੈਗਾ ਚੰਡੀਗੜ੍ਹ ਕਿਹੜਾ ਥੋੜਾ ਮੋਟਾ ਖਰਚਾ ਹੁੰਦਾਗਾ।
ਫਿਰ ਹੁੰਦਾ ਤਾਂ ਹੈਗਾ, ਫਿਰ ਆ ਤਾਂ ਕਬੀਲਦਾਰੀ ਵਾਸਤੇ ਦੇ ਜਾਂਦੇ ਮੈਨੂੰ ਚਾਰ ਪੈਸੇ।
ਫਿਰ ਉਹਨੂੰ ਉਹਨੂੰ ਪਤਾ ਨਹੀਂ ਹੋਣਾ, ਬਾਪੂ ਨੇ ਕਹਿਤਾ ਉਹਨਾਂ ਨੂੰ ਤਾਂ ਉਹ ਵੀ ਕਬੀਲਦਾਰੀ ਵਾਸਤੇ ਹੀ ਮੰਗੇ ਨੇ, ਬਾਪੂ ਨੇ ਮੰਗ ਲਏ ਤਾਂ ਦੇਤੇ ਹੋਣੇ ਫਿਰ।
ਹਾਂ ਬਾਪੂ, ਮੰਗਲ ਪੁੱਛ ਤਾਂ ਲੈਂਦੀ, ਉਹ ਆਪ ਮੁਹਾਰੀ ਬਣੀ ਫਿਰਦੀ ਐ।
ਉਹ ਚੱਲ ਇੱਕ ਦਿਨ ਰਹਿਣਾ ਇੱਥੇ, ਦੋ ਦਿਨ ਪਤਾ ਨਹੀਂ ਕਿਉਂ ਮਾਂ ਲੜਦੀ ਰਹਿਣੀ ਆ ਸਾਰਾ ਦਿਨ।
ਮੈਂ ਕੀ ਲੜਦੀ ਆ, ਮੈਂ ਲੜ ਕੇ ਕੀ ਲੈਣਾ? ਮੈਂ ਤਾਂ ਇਹੀ ਕਹਿੰਦੀ ਆ ਭਰਾਵਾ, ਫਿਰ ਉਹ ਹੁਣ ਫੇਰ ਡੱਕ ਕੇ ਆਜੂ, ਦੱਸ ਫਿਰ ਕੋਈ ਸਾਂਭੂਗਾ? ਤੁਸੀਂ ਤਾਂ ਵਗ ਜਾਓਗੇ, ਉਹ ਗਾਲਾਂ ਸਾਨੂੰ ਦਿਆ ਕਰੂ ਮਗਰੋਂ ਡੱਕ ਕੇ।
ਚੱਲ ਕੋਈ ਨਾ ਸਮਝਾ ਦੇ, ਕਹਿ ਜਾਂਗੇ ਜਾਂਦੇ ਹੋਏ।
ਹਾਂ, ਦੇਖਾਂਗੇ ਤੁਹਾਡਾ ਸਮਝਾਇਆ ਜੇ ਸਮਝ ਜੂਗਾ ਫਿਰ ਤਾਂ ਬਾਹਲੀ ਵਧੀਆ ਗੱਲ ਹੋਈ, ਜੇ ਤੁਹਾਡਾ ਸਮਝਾਇਆ ਸਮਝ ਜੇ।
ਹੁਣ ਉਹਨੂੰ ਵੀ ਐਂ ਜਵਾਬ ਦੇਣ ਦੀ, ਫਿਰ ਬਾਪੂ ਐਂ ਕਹਿੰਦਾ ਮੈਨੂੰ ਜਵਾਬ ਦਿੱਤਾ।
ਮੈਂ ਚੰਗੇ ਜਾ ਅੰਦਰੋਂ ਕਾਗਜ਼ ਲਿਆ ਚੱਕ ਕੇ ਅੱਗ ਮਚਾਵਾਂ। ਹੋਰ ਨਾ ਡੱਬੀ ਵੀ ਨਹੀਂ ਹੈਗੀ ਆ, ਖਾਲੀ ਸਿੱਟ ਰੱਖੀ ਐ। ਉਹ ਪਤਾ ਨਹੀਂ ਕਿੱਧਰ ਕੀ ਕਰਦੀਆਂ ਫਿਰਦੀਆਂ ਰਹਿੰਦੀਆਂ ਨੇ, ਲਹੂ ਬਾਹਲਾ ਪੀਂਦੀਆਂ ਨੇ ਇੱਕ ਤਾਂ। ਆਏ, ਬਲੱਡ ਵਧਾ ਕੇ ਧਰ ਦਿੰਦੀਆਂ ਨੇ, ਗੱਲ ਨਹੀਂ ਬਾਤ।
ਉਹ ਗੱਲ ਸੁਣੋ ਭਾਈ ਮੇਰੀ, ਮੇਰੇ ਕੋਲ ਆਓ ਭਾਈ ਮਾੜਾ ਜਿਹਾ।
ਹਾਂ ਬਾਪੂ ਆਈ। ਹਾਂ ਦੱਸ।
ਰੋਟੀ ਬਣਾਤੀ ਪੁੱਤ?
ਰੋਟੀ ਐਡੇ ਸਨੇਹਾ ਬਾਪੂ ਨਾਲ ਤੁਸੀਂ ਤਾਂ ਨੌ ਦਸ ਵਜੇ ਤੇ ਰੋਟੀ ਖਾਣੀ ਹੁੰਦੀ ਐ।
ਪੁੱਤ ਮੈਂ ਦਾਰੂ ਛੱਡਤੀ, ਮੈਂ ਆਪਣੀ ਛੋਟੀ ਨੂੰਹ ਦੀ ਸਹੁੰ ਖਾਧੀ ਸੀ, ਐਦੂ ਬਾਅਦ ਮੈਂ ਨਾ ਦਾਰੂ ਪੀਵਾਂ ਨਾ ਨੇੜੇ ਜਾਵਾਂ, ਤੇ ਰੋਟੀ ਬਣਾ ਦਿਓ, ਮੈਂ ਰੋਟੀ ਖਾਣੀ ਆ। ਗੱਲ ਸੁਣ ਭਾਈ।
ਨੀ ਬੇਬੇ, ਨੀ ਬੇਬੇ ਗੱਲ ਸੁਣਨੀ।
ਹਾਂ
ਨੀ ਮੇਰੀ ਗੱਲ ਸੁਣ, ਨੀ ਅੱਜ ਤਾਂ ਕਮਾਲ ਹੀ ਹੋ ਗਈ। ਨੀ ਬਾਪੂ ਟਾਈਮ ਨਹੀਂ ਰੋਟੀ ਮੰਗੀ ਖੜਾ, ਕਹਿੰਦਾ ਭਾਈ ਰੋਟੀ ਖਾਣੀ ਆ, ਰੋਟੀ ਬਣਾ ਦੋ।
ਅੱਛਾ,
ਕਹਿੰਦਾ ਮੈਂ ਤਾਂ ਦਾਰੂ ਨਹੀਂ ਪੀਂਦਾ, ਮੈਂ ਤਾਂ ਸਹੁੰ ਖਾਲੀ ਛੋਟੀ ਦੀ।
ਹਾਂ ਲੈ ਕੁੜੇ,
ਹੋਰ ਨੀ ਮੈਂ ਤਾਂ ਹੈਰਾਨ ਹੀ ਰਹਿ ਗਈ, ਮੈਂ ਆਖਿਆ ਅੱਜ ਪਤਾ ਨਹੀਂ ਤੈਨੂੰ ਕਿਹੜੇ ਪਾਸੇ ਚੜ ਗਿਆ।
ਨਹੀਂ ਇਹ ਤਾਂ ਚੰਗਾ ਹੋ ਗਿਆ, ਸਹੁੰ ਪਾਤੀ ਜੇ। ਉਹ ਰੋਜ਼ ਇੱਥੇ ਪੀ ਕੇ ਝੱਜੂ ਪਾਉਂਦਾ ਸੀ।
ਪਰ ਤੈਨੂੰ ਨੀ ਹਾਂ ਇਹੀ ਤਾਂ ਗੱਲ ਐ।
ਕੀ ਹੋ ਗਿਆ ਮਾਂ?
ਮੈਂ ਕੁਛ ਨਹੀਂ, ਗੱਲ ਤਾਂ ਭਾਈ ਉਹਨੇ ਅੱਜ ਕਹਿੰਦਾ ਆਪਦੇ, ਉਦੋਂ ਮੈਂ ਤੈਨੂੰ ਦੱਸਦੀ ਸੀ ਚਾਲੀ ਹਜ਼ਾਰ ਦੇ ਤਾਂ ਆਪਦੇ ਪਿਓ ਨੂੰ, ਉਹ ਉਹਨੇ ਕਿਤੇ ਸਹੁੰ ਪਵਾਤੀ, ਮੇਰੀ ਸਹੁੰ ਖਾ ਵੀ ਬਾਪੂ ਇਹ ਤੋਂ ਬਾਅਦ ਕੋਈ ਨਸ਼ਾ ਨਹੀਂ ਕਰੇਗਾ, ਦਾਰੂ ਦੇ ਹੱਥ ਨਹੀਂ ਲਾਵੇਂਗਾ।
ਹਾਂ
ਅੱਜ ਰੋਟੀ ਮੰਗੀ ਜਾਂਦਾ ਬੁੜਾ ਤਾਂ।
ਲੈ ਫੇਰ ਤਾਂ ਚਾਲ ਹੀ ਗੱਲ ਫਿਰ ਲੈ ਸੁਣਨੀ ਕਹਿਣਾ ਲੈ।
ਹੋਰ ਚਾ ਪਕਵਾ ਲਾ ਨੀ ਛੇਤੀ ਦੇਣੇ ਹੈ ਨਾ।
ਹੋਰ ਮੈਨੂੰ ਤਾਂ ਬੜਾ ਹੀ ਚਾਅ ਚੜ ਗਿਆ, ਮੈਂ ਕਿਹਾ ਚੱਲ ਵਧੀਆ ਬਾਪੂ ਤਾਂ ਸੂਰਿਆ ਘਰ ਚੋਂ, ਮੈਂ ਹੁਣ ਰੋਟੀ ਬਣਾਉਣੀ ਹੈ।
ਹੋਰ ਹੋਰ ਜਾਂ ਬਣਾ ਦੇ ਬਣਾ ਦੇ ਕਰ।
ਤੇ ਤੂੰ ਉਹੀ ਮਾਂ, ਤੂੰ ਵੀ ਮਾਂ ਉਹੀ ਲੜੀ ਜਾਂਦੀ ਰਹਿਣੀ ਆ। ਲਿਆ ਛੱਡ ਗਿਆ ਨਾ ਦਾਰੂ
ਹਾਂ ਛੱਡ ਤਾਂ ਗਿਆ ਭਾਈ, ਜੇ ਐਂ ਛੱਡੀ ਰੱਖੇ।
ਤੇ ਫੇਰ ਛੱਡ ਜੂਗਾ।
ਹਲੇ ਤਾਂ ਚੱਲ ਇੱਕ ਦਿਨ ਹੀ ਮੰਗੀ ਹੈ ਰੋਟੀ, ਜੇ ਗਾਹਾਂ ਨੂੰ ਵੀ ਛੱਡੇ ਫੇਰ ਵੀ ਹੈ।
ਜਦੋਂ ਬਾਪੂ ਦਾ ਮੈਨੂੰ ਪਤਾ ਹੈਂਡ ਦਾ ਬਾਹਲਾ ਮਾੜਾ, ਜਦੋਂ ਇਹਨੇ ਕਹਿ ਦਿੱਤਾ ਛੱਡ ਤੂੰ ਛੱਡ ਦੂ ਇਹ ਪੱਕਾ। ਇਹ ਹੁਣ ਨਹੀਂ ਲਾਉਂਦਾ, ਹੁਣ ਕਿਤੇ ਕਲੇਸ਼ ਕਰਕੇ ਨਾ ਕਿਤੇ ਦੁਬਾਰੇ ਪੀਣ ਲਾ ਦੀ।
ਨਾ ਨਾ ਮੈਂ ਕਾਹਨੂੰ ਕਲੇਸ਼ ਕਰੂੰਗੀ, ਜੇ ਐਂ ਸ਼ਰਾਬ ਛੱਡ ਦੇ ਫਿਰ ਕਿਹਦੇ ਲੜਦੇ ਆ ਹੈ।
ਹਾਂ
ਮੈਂ ਆਖਿਆ ਹੋੜੀਆਂ ਪਾ ਦੇ। ਓ ਵੀਰੂ, ਓਏ ਪੰਡ ਚਕਾ ਜਾ, ਲੈ ਚਕਾ।
ਆ ਗਈ, ਮੇਰਾ ਕੰਮ ਤਾਂ ਵਿੱਚ ਹੀ ਛੁਡਾ ਦਿੰਦਾ, ਮੈਂ ਰੋਟੀ ਪਕਾਉਣੀ ਸੀ ਹੁਣ।
ਪਹਿਲਾਂ ਆਪਦਾ ਕੰਮ ਹੀ ਦੱਸ, ਮਾੜਾ ਜਿਹਾ ਬੋਲ ਮਾਰ ਲਾ, ਉਹਦੀ ਲੱਗ ਜੂ ਟੱਪਣਾ।
ਲੈ ਫੇਰ ਮਸਾਂ ਤਾਂ ਅੱਜ ਬਾਪੂ ਨੇ ਟਾਈਮ ਨਾਲ ਰੋਟੀ ਖਾਣੀ ਹੈ, ਤੈਨੂੰ ਪਤਾ ਉਹਨੇ ਦਾਰੂ ਛੱਡਤੀ।
ਇੰਨੀ ਸੁਨਿਆ ਰੋਟੀ ਖਾਊ?
ਲੈ ਹੋਰ
ਉਹਦੀ ਵੱਡੇ ਵੱਡੇ ਨਹੀਂ ਛਡਾ ਸਕੇ ਦਾਰੂ ਆ ਛੱਡਤੀ ਉਹਨੇ ਘੰਟੇ ਚ। ਮੈਂ ਹੁਣ ਤਾਂ ਖੇਤ ਗਿਆ।
ਫੇਰ ਉਹੀ ਤਾਂ ਫਿਰ।
ਅੱਜ ਤਾਂ ਉਹ ਵੱਧ ਪਿਓ ਨੂੰ ਚਾਲੀ ਹਜ਼ਾਰ ਮਿਲਿਆ, ਮਰੀ ਜਾਂਦੀ ਆਪਦੀਆਂ, ਅੱਜ ਛੱਡ ਦੂ ਉਹ।
ਓਏ ਨਹੀਂ, ਉਸੇ ਚਾਲੀ ਹਜ਼ਾਰ ਨੇ ਤਾਂ ਉਹਦੀ ਜੂਨ ਸੁਧਾਰਤੀ। ਉਹਨੇ ਤਾਂ ਸਹੁੰ ਖਾ ਲਈ ਆਪਣੀ ਛੋਟੀ ਦੀ। ਉਹਨੇ ਕਹਿਤਾ, ਕਹਿੰਦਾ ਹੁਣ ਨਹੀਂ ਮੈਂ ਦਾਰੂ ਪੀਂਦਾ। ਮੈਨੂੰ ਕਹਿਤਾ, ਕਹਿੰਦਾ ਭਾਈ ਟਾਈਮ ਨਾਲ ਰੋਟੀ ਪਕਾ ਲੈ, ਮੈਂ ਰੋਟੀ ਖਾਣੀ ਆ। ਚੱਲ ਛੇਤੀ ਕਰ ਚੰਗਾ,
ਇਹ ਤਾਂ ਵਧੀਆ। ਲੈ ਚਕਾ ਵੱਢ ਫਿਰ, ਚੱਕ ਚੱਕ। ਉਹ ਕੀ ਕੀ ਉਹ ਆ। ਦੰਦ ਕੱਢ ਲਿਆ ਕਰ, ਕੋਈ ਕੰਮ ਨਾ ਕਰਿਆ ਕਰ।
ਲੈ ਕੇ ਛੇਤੀ ਦੇ ਨੇ ਪਾਥੀਆਂ ਲੈ ਆਵਾਂ, ਆ ਕੇ ਰੋਟੀ ਵੀ ਪਕਾਉਣੀ ਆ। ਸੱਚ ਉਹ ਨਹੀਂ ਨੀ ਪੂਰੋ, ਨੀ ਗੱਲ ਸੁਣਨੀ, ਉਰੇ ਆ ਮੇਰੀ। ਨੀ ਸੱਚ ਇਹ ਕਿਹੜਾ ਬੋਲਣੀ ਆ ਪੂਰੋ ਕੇ। ਲਵਪ੍ਰੀਤ, ਉਰੇ ਆ, ਮੇਰੀ ਗੱਲ ਸੁਣ।
ਦੀਦੀ, ਤੁਸੀਂ ਮੈਨੂੰ ਬੁਲਾਇਆ?
ਨੀ ਤੈਨੂੰ ਬੁਲਾਇਆ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਕੱਲ ਕਹਿੰਦੀ ਸੀ ਮੈਂ ਤੁਰ ਫਿਰ ਕੇ ਆਉਣਾ, ਆ ਜਾ, ਮੈਂ ਬਾੜੇ 'ਚ ਜਾਂਦੀ ਆ।
ਨਹੀਂ, ਮੈਂ ਨਹੀਂ ਜਾਣਾ। ਜੇ ਰਸਤੇ ਦੇ ਵਿੱਚ ਕੋਈ ਮਿਲ ਗਿਆ ਨਾ, ਕੱਲ ਵਾਲਾ ਹਾਲ ਕਰੋਗੇ ਮੇਰਾ।
ਉਹ ਤਾਂ ਤੈਨੂੰ ਮੈਂ ਕਹਿਣੀ ਲੱਗੀ ਸੀ ਵੀ ਭੈਣੇ ਜੇ ਕੋਈ ਰਾਹ 'ਚ ਟੱਕਰ ਗਿਆ, ਅਗਲੇ ਦੇ ਨੇੜੇ ਜਿਹਾ ਨਹੀਂ ਹੋਣਾ, ਉਹ ਮੇਰੇ ਨਾਲ ਤੂੰ ਵਗ ਚੱਲ।
ਓਕੇ ਬਾਬਾ, ਨਹੀਂ ਹੁੰਦੀ। ਚਲਿਏ।
ਆ ਜਾ ਫਿਰ ਚੱਲੀਏ। ਲੈ ਆ ਜਾ ਫਿਰ ਚੱਲੀਏ। ਨੀ ਨਾਲੇ ਮੇਰੀ ਗੱਲ ਸੁਣ, ਮੇਰੀ ਇੱਕ ਗੱਲ ਸੁਣ, ਤੈਨੂੰ ਬੁਲਾਉਣੀ ਆ।
ਹਾਂਜੀ। ਹਾਂ,
ਨੀ ਮੈਂ ਤਾਂ ਐ ਕਹਿੰਦੀ ਸੀ ਕੁੜੇ, ਮੈਨੂੰ ਤਾਂ ਚਾਰ ਪੰਜ ਸਾਲ ਹੋ ਗਏ ਆਈ ਨੂੰ।
ਤੇ ਫਿਰ ਇੱਧਰ ਹੋ ਜਾਓ।
ਵੀ ਮੇਰੇ ਤੋਂ ਤਾਂ ਕੁੜੇ ਸਾਥੋਂ ਤਾਂ ਅੱਜ ਤੱਕ ਬਾਪੂ ਹਟਿਆ ਨਹੀਂ ਹੈਗਾ। ਨਹੀਂ ਤੂੰ ਕੁੜੇ ਇੱਕ ਦਿਨ ਚ ਹੀ ਦਾਰੂ ਪੀਣੋਂ ਹਟਾਤਾ ਉਹਨੂੰ, ਕੀ ਪਿਆ ਘੋਲ ਕੇ ਇਹ ਜਿਹਾ?
ਐਕਚੁਅਲੀ ਦੀਦੀ, ਬੋਲਣ ਦਾ ਨਾ ਵੀ ਕੋਈ ਤਰੀਕਾ ਹੁੰਦਾ, ਕੋਈ ਸਟਾਈਲ ਹੁੰਦਾ ਹੈ। ਹਰੇਕ ਇਨਸਾਨ ਨੂੰ ਸਮਝਾਉਣ ਦਾ ਕੋਈ ਨਾ ਕੋਈ ਤਰੀਕਾ ਹੁੰਦਾ। ਤੁਸੀਂ ਕਦੇ ਉਹਨੂੰ ਸਮਝਾਉਣ ਦੀ ਟਰਾਈ ਕੀਤਾ?
ਨੀ ਭੈਣੇ ਸਮਝਾਉਣ ਵਾਲੀ ਕਿਹੜੀ ਗੱਲ ਆ, ਆ ਬੇਬੇ ਬਥੇਰੋ ਸਮਝਾਉਂਦੀ ਸੀ। ਉਹ ਤਾਂ ਭੈਣੇ ਬੇਬੇ ਦੇ ਮਗਰ ਡਾਂਗ ਚੱਕ ਲੈਂਦਾ ਸੀ ਪੀ ਕੇ, ਹੱਥ ਨੇ ਥਾਲ ਕਦੇ ਕੰਧ ਨਾਲ ਵੱਜ ਗਿਆ, ਕਦੇ ਸਬਜ਼ੀ 'ਚ ਨੁਕਸ਼, ਕਦੇ ਆਹ ਰੋਟੀ 'ਚ। ਪੁੱਛਣਾ ਅਸਾਂ ਅੱਧੀ ਅੱਧੀ ਰਾਤ ਸਰਾਣੇ ਬੈਠੀਆਂ ਰਹਿੰਦੀਆਂ, ਕਦੇ ਤੱਤੀਆਂ ਕਦੇ ਠੰਡੀਆਂ, ਪੁੱਛਣਾ ਅਸਾਂ ਬਾਹਲਾ ਮਾੜੇ ਦਿਨ ਕੱਟੇ ਇਹਦੇ ਨਾਲ।
ਰੀਅਲੀ ਇੰਨਾ ਬੁਰਾ ਹਾਲ ਕਰਦੇ ਸੀ?
ਹੋਰ ਨੀ ਪੁੱਛਣਾ ਤੂੰ, ਮੈਂ ਤੈਨੂੰ ਕੀ ਦੱਸਾਂ, ਬੇਬੇ ਤੈਨੂੰ ਰਿਸ਼ਤੇਦਾਰ 'ਚ ਲੈ ਕੇ ਜਾਣਾ ਪਸੰਦ ਨਹੀਂ ਕਰਦੀ, ਉੱਥੇ ਜਾ ਕੇ ਵੀ ਜਲੂਸ ਕੱਢ ਦਿੰਦਾ ਚਾਰ ਰਿਸ਼ਤੇਦਾਰਾਂ 'ਚ।
ਓ ਮਾਈ ਗॉड, ਫਿਰ ਤੇ ਬਹੁਤ ਹੀ ਬੁਰਾ ਹਾਲ ਸੀ ਬਾਪੂ ਜੀ ਦਾ।
ਨੀ ਭੈਣੇ ਪੁੱਛਣੀ ਤਾਂ ਹੀ ਤਾਂ ਤੈਨੂੰ ਕਹਿੰਦੀ ਆ ਵੀ ਅੱਜ ਤਾਂ ਮਿੰਟ 'ਚ ਹੀ ਕਹਿਤਾ ਮੈਨੂੰ, ਕਹਿੰਦਾ ਕੁੜੇ ਰੋਟੀ ਬਣਾ ਲੈ, ਮੈਂ ਰੋਟੀ ਖਾਣੀ ਆ।
ਤੇ ਫਿਰ ਤੁਸੀਂ ਕਿਹੜਾ ਮੇਰਾ thank you ਕੀਤਾ? ਇੱਕ ਵਾਰੀ ਵੀ ਮੈਨੂੰ thanks ਕਿਹਾ ਤੁਸੀਂ ਸਾਰਿਆਂ ਨੇ?
ਨਹੀਂ ਚੱਲ ਜੋ ਵੀ ਆ, ਤੂੰ ਹੁਣ ਕਹਿਣੀ ਆ ਭੈਣੇ, ਮੈਨੂੰ ਕਹਿਣਾ ਤਾਂ ਨਹੀਂ ਆਉਂਦਾ ਹੈਗਾ। ਮੈਂ ਤਾਂ ਤੈਨੂੰ ਤਾਂ ਹੀ ਤਾਂ ਨਾਲ ਲਈ ਸੀ ਆ, ਤੈਨੂੰ ਐਂ ਕਹਿੰਦੀ ਸੀ ਵੀ ਚੱਲ ਤੂੰ ਤਾਂ ਵਧੀਆ ਕੀਤਾ, ਹੁਣ ਮੈਨੂੰ ਤਾਂ ਆਹੀ ਆਉਂਦਾ।
ਦੇਖੋ, ਮੈਨੂੰ ਤਾਂ ਜਿੰਨਾ ਕੁ ਮੈਂ ਸਟੱਡੀ ਕੀਤੀ ਹੈ ਨਾ, ਮੇਰੀ ਸਟੱਡੀ ਤਾਂ ਮੈਨੂੰ ਇਹੀ ਕਹਿੰਦੀ ਹੈ ਕਿ ਹਰ ਇਨਸਾਨ ਨੂੰ ਸਮਝਾਉਣ ਦਾ ਨਾ ਕੋਈ ਵੇ ਹੁੰਦਾ, ਕੋਈ ਤਰੀਕਾ ਹੁੰਦਾ। ਜ਼ਰੂਰੀ ਥੋੜੀ ਹੁੰਦਾ ਜੇ ਉਹ ਕੋਈ ਇੰਨਾ ਬੰਦਾ ਸ਼ਰਾਬੀ ਹੋਵੇ ਤਾਂ ਉਹਨੂੰ ਗੁੱਸੇ ਨਾਲ ਹੀ ਮਨਾਓ ਜਾਂ ਫਿਰ ਐਵੇਂ ਸਮਝਾਓ। ਇੱਕ ਵਾਰ ਆਪਣੀ ਅਹ, ਤੁਸੀਂ ਉਹਨੂੰ ਆਪਣੇ ਡੈਡੀ ਮੰਨਦੇ ਹੋ ਹਨਾ, ਤੁਸੀਂ ਕਦੇ ਕੋਸ਼ਿਸ਼ ਕੀਤੀ ਹੈ ਵੀ ਮੈਂ ਆਪਣੀ ਸਹੁੰ ਖਵਾ ਕੇ ਵੇਖ ਲਾਂ? ਟਰਾਈ ਤਾਂ ਕਰਨਾ ਚਾਹੀਦਾ ਸੀ। ਪਰ ਮੈਨੂੰ ਪਤਾ ਤੁਸੀਂ ਫੈਮਿਲੀ ਵਾਲੇ ਨਾਲ ਸੋਚਦੇ ਨਹੀਂ ਹੈਗੇ।
ਨਹੀਂ ਸੋਚਣ ਵਾਲੀ ਤਾਂ ਕੀ ਗੱਲ ਅੜੀਏ, ਫਿਰ ਤੈਨੂੰ ਵੀ ਪਤਾ ਭੈਣੇ, ਤੂੰ ਤਾਂ ਸੰਗ ਜੀ ਨਹੀਂ ਮੰਨਦੀ, ਤੂੰ ਤਾਂ ਬੁੜੇ ਦੇ ਨਾਲ ਹੀ ਬਹਿ ਜਾਂਦੀ ਆ। ਮੈਂ ਤਾਂ ਕਦੇ ਉਹਦੇ ਨੇੜੇ ਨਹੀਂ ਹੋਈ।
ਇਹਦੇ ਵਿੱਚ ਸੰਗ ਮੰਨਣ ਵਾਲੀ ਕਿਹੜੀ ਗੱਲ ਆ? ਸੰਗ ਤਾਂ ਤਾਂ ਮੰਨੀ ਹੈ ਜੇ ਉਹ ਕੋਈ ਬਗਾਨਾ ਹੋਵੇ। ਉਹ ਆਪਣੇ ਡੈਡੀ ਹੁੰਦੇ ਆ, ਆਪਣਾ ਸਹੁਰਾ ਵੀ ਆਪਣਾ ਡੈਡੀ ਹੀ ਹੁੰਦਾ।
ਨਹੀਂ ਫਿਰ ਤੈਨੂੰ ਪਤਾ ਹੀ ਆ ਹੁਣ ਭੈਣੇ, ਅਸੀਂ ਤਾਂ ਇਹੋ ਜਿਹੇ ਮਾਹੌਲ 'ਚ ਰਹਿੰਦੇ ਆ ਵੀ ਸਾਨੂੰ ਤਾਂ ਵਧੀਆ ਨਹੀਂ।
ਦੀ if you don't mind, can I ask something?
ਨਹੀਂ ਮੈਨੂੰ ਤੈਨੂੰ ਕਿੰਨੇ ਵਾਰੀ ਕਿਹਾ ਵੀ ਭੈਣੇ ਮੈਨੂੰ ਆ ਤੇਰੀ ਗੱਲਾਂ ਦੀ ਸਮਝ ਨਹੀਂ ਆਉਂਦੀ, ਪੰਜਾਬੀ 'ਚ ਦੱਸਿਆ ਕਰ ਮੈਨੂੰ ਤਾਂ।
ਮੈਂ ਇਹ ਕਹਿ ਰਹੀ ਹਾਂ ਕਿ ਜੇ ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ ਪੁੱਛ।
ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਤੁਹਾਡੀ marriage ਨੂੰ ਪੰਜ ਸਾਲ ਹੋ ਗਏ ਤੇ ਪੰਜ ਸਾਲਾਂ ਤੋਂ ਮੈਂ ਤੁਹਾਡੇ ਹੱਥ ਦੇ ਵਿੱਚ ਨਾ ਬੱਠਲੀ ਵੇਖਦੀ ਹਾਂ। ਤੁਸੀਂ ਬੋਰ ਨਹੀਂ ਹੁੰਦੇ ਗੋਹਾ ਕੂੜਾ ਕਰਦੇ ਹੋਏ?
ਨਹੀਂ ਚੱਲ ਚੰਗੀ ਗੱਲ ਆ, ਆ ਤਾਂ ਤੂੰ ਗੱਲ ਸਿਆਣੀ ਕੀਤੀ ਆ, ਕੋਈ ਤਾਂ ਹੈਗਾ ਜਿਹਨੇ ਮੇਰਾ ਦਰਦ ਵੰਡਾ ਲਿਆ। ਨੀ ਭੈਣੇ ਪੁੱਛਣਾ, ਪੰਜ ਸਾਲ ਹੋ ਗਏ ਮੈਨੂੰ ਇਸ ਘਰ ਚ ਆਈ ਨੂੰ। ਨੀ ਤੜਕੇ ਚਾਰ ਵਜੇ ਉੱਠਦੀ ਆ, ਚਾਰ ਵਜੇ ਉੱਠ ਕੇ ਨੀਰਾ ਪਾਉਣੀ ਆ, ਠੀਕ ਆ, ਗੋਹਾ ਚੱਕਦੀ ਆ, ਪਾਥੀਆਂ ਪੱਥ ਕੇ ਆਉਣੀ ਆ, ਫਿਰ ਉਧਰੋਂ ਜਿਹੜਾ ਲੱਕੜ ਲੱਕੜ ਬਾਲਣ ਹੁੰਦਾ ਉਹ ਚੁੱਲ੍ਹੇ ਤੇ ਧਰਦੀ ਆ, ਪਾਣੀ ਗਰਮ ਕਰਦੀ ਆ, ਐਤਨੇ ਨੂੰ ਸਾਰੇ ਟੱਬਰ ਦੀਆਂ ਰੋਟੀਆਂ ਘਰ ਵਾਲਿਆਂ ਦੀਆਂ ਬਣਾਉਣੀਆਂ, ਫਿਰ ਖੇਤ ਭੇਜਦੀ ਆ, ਉੱਥੇ ਚਾਹ ਗੁੜ ਬਣਦੀ ਆ। ਪੁੱਛਣਾ ਹਲੇ ਜਿਹੜਾ ਖੇਤ ਦਾ ਕੰਮ ਆ, ਐ ਨਹੀਂ ਪਤਾ ਕਈ ਵਾਰੀ ਨਾਲ ਉਹ ਵੀ ਕਰਾਉਣਾ ਪੈ ਜੇ। ਮੇਰੀ ਤਾਂ ਸਾਰੀ ਸਾਰਾ ਟਾਈਮ ਆ ਜਿਹੜਾ ਐਂ ਲੰਘ ਜਾਂਦਾ ਕੰਜਰਖਾਨੇ 'ਚ ਇਹਨਾਂ ਦੇ 'ਚ।
ਓ ਮਾਈ ਗॉड,
ਮੈਨੂੰ ਤਾਂ ਕਦੇ ਕਦੇ ਨਹਾਉਣ ਦਾ ਟਾਈਮ ਵੀ ਨਹੀਂ ਲੱਗਦਾ।
ਫਿਰ ਤਾਂ ਤੁਹਾਡੀ ਲਾਈਫ ਬਹੁਤ ਬੋਰਿੰਗ ਹੈ, ਹਨਾ? ਕੀ ਇੰਜੋਏ ਵੀ ਕਰਦੇ ਨਾਲ ਨਾਲ? ਕਦੇ ਘੁੰਮਣ ਫਿਰਨ ਫਿਰਨ ਵੀ ਗਏ ਆ ਤੁਸੀਂ ਵੀ- ਅਹ ਵੀਰੇ ਨਾਲ?
ਨਹੀਂ ਘੁੰਮਣ ਫਿਰਨਾ ਮੈਨੂੰ ਤਾਂ ਮੇਰੇ ਪੇਕੀ ਨਹੀਂ ਲੈ ਕੇ ਜਾਂਦਾ, ਵੱਡੀ ਆਈ ਘੁੰਮਣ ਫਿਰਨ ਵਾਲੀ। ਅਸੀਂ ਘੁੰਮਣ ਫਿਰਨ ਕਿੱਥੇ ਜਾਣਾ? ਜੇ ਮੈਂ ਪੇਕਿਆਂ ਦਾ ਨਾਂ ਲੈ ਜੂਗੀ ਇਹਨਾਂ ਦੇ ਤਾਂ ਸਾਰੇ ਟੱਬਰ ਦੇ ਸੱਪ ਲੜ ਜਾਂਦਾ। ਮੈਨੂੰ ਕਹਿ ਦਿੰਦੇ ਆ, ਕੀ ਕਰੇਂਗੀ ਉੱਥੇ ਜਾ ਕੇ, ਇੱਥੇ ਸਰਨਾ ਨਹੀਂ। ਲੈ ਦੱਸ ਵੀ ਜਦੋਂ ਮੈਂ ਨਹੀਂ ਸੀ ਉਦੋਂ ਕਿਵੇਂ ਸਰਦਾ ਸੀ?
ਅੱਛਾ, ਸੱਪ ਕਿਹਦੇ ਲੜ ਗਿਆ ਸੀ?
ਨਹੀਂ ਓਹੋ ਤੂੰ ਤਾਂ ਭੈਣੇ ਤੈਨੂੰ ਗੱਲ ਸਮਝਾਉਣੀ ਜਾਂਦੀ, ਮੇਰੇ ਕਹਿੰਦੇ ਬਸ ਇਹ ਤਾਂ ਗਾਲ ਹੀ ਕਹਿ ਲੈ ਇੱਕ ਤਰ੍ਹਾਂ ਦੀ।
ਓ ਅੱਛਾ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਗਾਲਾਂ ਦੇ ਰਹੇ ਹੋ ਹੁਣ।
ਬਸ ਹੁਣ ਤੂੰ ਕੁਛ ਹੀ ਸਮਝ ਲੈ।
ਸੱਪ ਲੜ ਗਿਆ ਸੀ। ਉਹ ਅੱਛਾ ਅੱਛਾ, ਤੁਸੀਂ ਵੈਸੇ ਕਹਾਵਤ ਕਹਿ ਰਹੇ ਹੋ ਇੱਕ ਸੈਂਟੈਂਸ ਜਾ।
ਆਹੋ ਜੋ ਵੀ ਕਿਹਾ ਹੁਣ।
ਓਕੇ, ਤੇ ਚਲੋ ਦੀਦੀ ਠੀਕ ਹੈ। ਵੈਸੇ ਤੁਹਾਡੀ ਲਾਈਫ ਤਾਂ ਬਹੁਤ ਬੋਰਿੰਗ ਜੀ ਲੱਗਦੀ ਹੈ। ਤੁਸੀਂ ਮੇਰੇ ਕੋਲੇ ਚੱਲਿਓ ਕਦੇ ਚੰਡੀਗੜ੍ਹ, ਮੈਂ ਤੁਹਾਨੂੰ ਲੇਕ ਤੇ ਲੈ ਕੇ ਜਾਊਂਗੀ, ਬਹੁਤ ਮਜ਼ਾ ਆਉਂਦਾ ਉੱਥੇ।
ਨਹੀਂ ਮੈਨੂੰ ਕਿਹਨੇ ਜਾਣ ਦੇਣਾ ਉੱਥੇ, ਤੈਨੂੰ ਪਤਾ ਤਾਂ ਹੈਗਾ। ਹੁਣ ਤੇਰਾ ਬਾਈ ਤੈਨੂੰ ਕਿੰਨੇ ਵਾਰੀ ਕਿਹਾ ਵੀ ਜੇ ਮੇਰੇ ਪੇਕੇ ਜਾਣਾ ਹੋਵੇ, ਐ ਨਹੀਂ ਪਤਾ ਕਦੇ ਮੇਰੇ ਭਰਾ ਨੂੰ ਸੱਦਣਾ ਪੈਂਦਾ, ਇੱਥੋਂ ਕੱਲੀ ਨੂੰ ਚੜਾ ਦਿੰਦੇ ਨਹੀਂ ਬਸ। ਮੈਨੂੰ ਭਲਾ ਉੱਥੇ ਕੌਣ ਲੈ ਕੇ ਆਊਗਾ ਚੰਡੀਗੜ੍ਹ?
ਜਦੋਂ ਤੁਸੀਂ ਇਕੱਲੇ ਜਾਂਦੇ ਹੋ ਫਿਰ ਆ ਜਾਇਆ ਕਰੋ ਨਾ ਉੱਥੋਂ, ਰੂਟ ਚੇਂਜ ਕਰ ਲਿਆ ਕਰੋ।
ਲੈ ਕੁੜੇ ਮੈਂ ਤਾਂ ਇੱਕ ਬੱਸ ਚੜਾ ਕੇ ਕੰਡਕਟਰ ਨੂੰ ਕਹਿ ਕੇ ਆਉਂਦੇ ਹੁੰਦੇ ਆ ਵੀ ਨਾ ਉੱਥੇ ਲਾ ਦੀ, ਮੈਨੂੰ ਕੀ ਪਤਾ ਹੈਗਾ ਹੁਣ।
ਮਾਈ ਗॉड, ਅੱਛਾ, ਤੁਸੀਂ ਇੰਨਾ ਕੁ ਤਾਂ ਪੜ੍ਹੇ ਲਿਖੇ ਹੈਗੇ ਹੀ ਹੋ ਕਿ ਤੁਹਾਡੀ ਅੱਛਾ ਰਿਸਪੌਂਸਿਬਿਲਟੀ ਕੰਡਕਟਰ ਚੱਕਦਾ।
ਹੋਰ ਭੈਣੇ ਮੈਨੂੰ ਤਾਂ ਪਤਾ ਨਹੀਂ, ਇੱਥੋਂ ਇਹ ਨਾਲ ਟਿਕਟ ਕਟਾ ਦਿੰਦੇ ਆ ਤੇ ਨਾਲੇ ਉਹਨੂੰ ਕਹੇ ਆਉਂਦੇ ਆ ਵੀ ਇਹਨੂੰ ਫਲਾਨੇ ਅੱਡੇ ਤੇ ਲਾ ਦੀ, ਫਿਰ ਉਹ ਮੈਨੂੰ ਆਪ ਹੀ ਕਹਿ ਦਿੰਦਾ ਵੀ ਭਾਈ ਆ ਤੇਰਾ ਉਹ ਆ ਗਿਆ ਅੱਡਾ ਆ ਗਿਆ ਤੇ ਤੂੰ ਉੱਤਰ ਜਾ। ਮੈਂ ਤਾਂ ਇਹੀ ਘਰੇ ਵਗ ਜਾਂਦੀ ਆ।
ਓ ਮਾਈ ਗॉड, ਫਿਰ ਤਾਂ ਮੈਂ ਇਸ ਲਾਈਫ ਤੋਂ ਬਹੁਤ ਦੂਰ ਆ, ਹਨਾ? ਸੀਰੀਅਸ ਦੱਸਾਂ ਤਾਂ ਮੇਰੀ ਤਾਂ ਲਾਈਫ ਬਹੁਤ ਵਧੀਆ, ਮੈਂ ਸਾਰਾ ਕੁਝ ਵੇਖ ਲੈਂਦੀ ਆ, ਪਿੰਡਾਂ ਦਾ ਮਾਹੌਲ ਵੀ ਤੇ ਸ਼ਹਿਰਾਂ ਦਾ ਵੀ। ਇਨਸਾਨ ਨੂੰ ਨਾ ਆਪਣੀ ਲਾਈਫ ਦੇ ਵਿੱਚ ਫਨ ਵੀ ਕਰਨਾ ਚਾਹੀਦਾ ਥੋੜਾ ਬਹੁਤਾ, ਕਿਉਂਕਿ ਆਪਣੇ ਨਾ ਦਿਮਾਗ ਦੇ ਉੱਪਰ ਬਹੁਤ ਸਟ੍ਰੈਸ ਹੁੰਦਾ, ਫਿਰ ਤਾਂ ਬੰਦਾ ਮਰ ਹੀ ਜਾਵੇ। ਇੰਨੀਆਂ ਟੈਨਸ਼ਨਾਂ ਨਾ ਲਿਆ ਕਰੋ ਤੁਸੀਂ। ਹਮ,
ਨਹੀਂ ਟੈਨਸ਼ਨਾਂ ਫਿਰ ਹੁਣ ਜਦੋਂ ਸਾਰਾ ਦਿਨ ਕੰਮ ਕੰਮ ਕਿਹੜੀਆਂ ਟੈਨਸ਼ਨਾਂ ਤੇ ਕਰਨਾ ਆ, ਸਾਰਾ ਦਿਨ ਕੰਜਰਖਾਨੇ ਚ ਲੰਘ ਜਾਂਦੀ ਆ, ਉਹਦੀ ਸੁਣ ਲਾ ਉਹਦੀ ਸੁਣ ਲਾ, ਸਾਰਾ ਦਿਨ ਕਦੇ ਕੰਮ ਕਰ ਲਾ, ਬਸ ਆਹੀ ਕੁਛ ਚੱਲਦਾ।
ਹਾਂ, ਵੈਸੇ ਮੈਂ ਤੁਹਾਡੇ ਤੇ ਹੈਰਾਨ ਵੀ ਆ ਕਿ ਤੁਸੀਂ ਇੰਨਾ ਬੋਲ ਕਿਵੇਂ ਲੈਂਦੇ ਹੋ?
ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ ਸਾਨੂੰ ਤਾਂ।
ਕੀ ਖਾਂਦੇ ਹੋ ਸਵੇਰੇ ਉੱਠ ਕੇ?
ਨਹੀਂ ਖਾਣਾ ਕੀ ਹੈ, ਲੈ ਦੱਸ, ਦੋ ਟਾਈਮ ਦੀ ਰੋਟੀ ਤਾਂ ਮਸਾਂ ਨਸੀਬ ਹੁੰਦੀ ਆ, ਖਾਣਾ ਮਾਰ ਕੇ ਮੈਂ ਚਹਾਰੇ ਖਾਣੇ ਆ।
ਚਾਰੇ। ਓਕੇ, ਆਜੋ, ਚਲੋ ਫਿਰ ਚੱਲੀਏ ਆਪਾਂ।
ਚੱਲ ਨਹੀਂ ਆ ਜਾ, ਟਾਈਮ ਹੋ ਗਿਆ, ਬਾਪੂ ਨੂੰ ਰੋਟੀ ਵੀ ਪਕਾ ਕੇ ਦੇਣੀ ਆ।
ਐਕਸਕਿਊਜ਼ ਮੀ ਬੇਬੇ ਜੀ, ਉਹ ਮੈਂ ਨਾ ਐਕਚੁਅਲੀ ਚਾਚੀ ਜੀ ਦੇ ਘਰ ਜਾਣਾ ਚਾਹੁੰਦੀ ਸੀ, ਕਿਉਂਕਿ ਜਦੋਂ ਦੀ ਚਾਚਾ ਜੀ ਦੀ ਡੈਥ ਹੋਈ ਹੈ ਨਾ, ਮੈਨੂੰ ਜਾਇਆ ਨਹੀਂ ਗਿਆ ਮੇਰੇ ਤੋਂ।
ਤੈਂ ਕੀ ਕਰਨਾ?
ਜਾਵਾਂ
ਨਹੀਂ, ਰਹਿਣ ਦੇ। ਕੀ ਕਰੇਂਗੀ ਉੱਥੇ ਤੂੰ?
ਬੇਬੇ ਜੀ ਪਲੀਜ਼, ਮੇਰਾ ਵੀ ਤਾਂ ਹੱਕ ਬਣਦਾ ਹੀ ਹੈ ਨਾ ਜਾਣ ਦਾ ਉਹਨਾਂ ਦੇ ਘਰੇ।
ਹੱਕ ਬਣਦਾ, ਹੱਕ ਹੁੱਕ ਕੋਈ ਨਹੀਂ ਬਣਦਾ। ਮੈਂ ਜਾਏ ਹੀ ਮੈਂ ਜਾਂਦੀ ਰਹਿੰਦੀ ਹਾਂ ਸਾਰਾ ਦਿਨ।
ਬੇਬੇ ਜੀ ਤੁਸੀਂ ਆਪਣੀ ਜਗ੍ਹਾ ਤੇ ਗਏ ਹੋ, ਮੈਂ ਆਪਣੀ ਜਗ੍ਹਾ ਤੇ ਜਾਣਾ।
ਉੱਥੇ ਜਾ ਕੇ ਜਾਬਰੀਆਂ ਹੀ ਮਾਰੇਂਗੀ।
ਬੇਬੇ ਜੀ ਮੈਂ ਕੁਛ ਨਹੀਂ ਕਰਦੀ, ਪਲੀਜ਼ ਪ੍ਰੋਮਿਸ। ਜਾਵਾਂ?
ਜਾ, ਵਗ ਜਾ, ਚੰਗਾ।
Thank you ਬੇਬੇ ਜੀ, thank you, you are so sweet.
ਹੋਰ ਹੀ ਇੰਗਲਿਸ਼ ਦੀ ਘੋਟੀ ਜਾਊ ਸਾਰਾ ਦਿਨ, Punjabi ਚ ਗੱਲ ਨਹੀਂ ਕਰ ਸਕਦੀ। Thank ਤੂੰ thank ਤੂੰ।
ਚਾਚੀ ਜੀ, ਚਾਚਾ ਜੀ ਦਾ ਤਾਂ ਬਾਲਾ ਹੀ ਮਾੜਾ ਹੋਇਆ ਹਨਾ।
ਹੋਰ ਬਿੱਲਿਆ ਵਾਲਾ ਹੀ ਮਾੜਾ ਹੋਇਆ।
ਚਲੋ ਕੋਈ ਨਾ, ਰੱਬ ਦੇ ਰੰਗ ਹੈ, ਬਸ ਪਤਾ ਹੀ ਨਹੀਂ ਲੱਗਦਾ।
ਹੋਰ ਫਿਰ ਆਪਾਂ ਨੂੰ ਝੱਲਣਾ ਪੈਂਦਾ ਹੈ, ਜਿਵੇਂ ਕਰਦਾ ਪਰਮਾਤਮਾ।
ਚਲੋ ਕੋਈ ਨਾ, ਤੁਸੀਂ ਹੌਸਲਾ ਰੱਖੋ ਨਾ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਤਾਂ ਮੈਨੂੰ ਕਹਿ ਦਿਆ ਕਰੋ, ਕੋਈ ਚੱਕਰ ਨਹੀਂ।
ਹੋਰ ਹਾਂ, ਤਾਂ ਨਾ ਨਾ ਕੋਈ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਹਮ, ਨਹੀਂ ਕਈ ਵਾਰੀ ਲੋੜ ਹੁੰਦੀ ਵੀ ਹੈ ਨਾ ਕਿਸੇ ਚੀਜ਼ ਦੀ।
ਹਾਂ ਹਾਂ, ਨਾ ਨਾ, ਕੋਈ ਗੱਲ ਨਹੀਂ।
ਬੇਬੇ ਜੀ ਤਾਂ ਮੈਨੂੰ ਭੇਜਦੇ ਨਹੀਂ ਸੀਗੇ, ਮੈਨੂੰ ਕਹਿੰਦੇ ਤੂੰ ਜ਼ਿਆਦਾ ਪੜ੍ਹੀ ਲਿਖੀ ਆ, ਕਹਿੰਦੇ ਕੋਈ ਐਵੇਂ ਭਕਾਈ ਮਾਰ ਦਿੰਦੀ ਆ। ਮੈਂ ਕਿਹਾ ਮੈਨੂੰ ਇੰਨੀ ਕੁ ਸੈਂਸ ਤਾਂ ਹੈਗੀ ਆ, ਫੇਰ ਕੀ ਹੋ ਗਿਆ ਹੁਣ।
ਹਾਂ ਹਾਂ, ਇਹ ਤਾਂ ਕਾਹਨੂੰ ਕਹਿਣਾ। ਹਾਂ,
ਨਾਲੇ ਚਾਚੀ ਜੀ ਐਡਾ ਮਾੜਾ ਵਕਤ ਆਇਆ ਤੁਹਾਡੇ ਦੇ ਉੱਪਰ ਹਨਾ, ਜੇ ਮੈਂ ਨਾ ਆਵਾਂ ਤਾਂ ਫਿਰ ਮੇਰੀ ਉਹ ਹੈ ਨਾ ਇਹ।
ਹੋਰ ਇਹ ਤਾਂ ਹੈ। ਹਾਂ, ਨਾ ਨਾ, ਆਇਆ ਕਰੋ ਬਿੱਲੇ, ਸਮਾਂ ਚੰਗੀ ਗੱਲ ਹੈ।
ਹੋਰ ਉਹ ਤਾਂ ਹੈ।
ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂ, ਠੀਕ ਹੈ।
ਚਲੋ ਬੈਠੋ, ਮੈਂ ਚਾਚੀ ਜੀ ਪਾਣੀ ਲੈ ਕੇ ਆਉਂਦੀ ਹਾਂ ਫਿਰ, ਹੈਂ।
ਠੀਕ ਹੈ, ਲਿਆ ਪੁੱਤ ਪਾਣੀ ਲਿਆ।
ਤੁਸੀਂ ਬੈਠ ਜਾਓ, ਕਰ ਲਓ ਗੱਲ ਜਿਹੜੀ ਵੀ ਕਰਨੀ।
ਹਾਂ, ਪਾਣੀ ਲਿਆ। ਹਾਂ ਬਿੱਲੇ।
ਅਹ ਚਾਚੀ, ਆਹ ਸਾਈਨ ਕਰਿਓ ਇੱਥੇ।
ਹਾਂਜੀ। ਕਾਹਦੇ ਤੇ ਕਰਨੇ ਸਾਨੂੰ?
ਇਹ ਚਾਚੀ, ਉਹ ਆਪਣੇ ਸਰਕ- ਅਹ ਸਰਕਾਰ ਵੱਲੋਂ ਫਾਰਮ ਆਇਆ, ਅਹ ਚਾਚਾ ਜੀ ਦੀ ਡੈਥ ਨਹੀਂ ਹੋ ਗਈ ਸੀ ਆਪਣੀ ਰਿਟਾਇਰਮੈਂਟ ਤੋਂ ਪਹਿਲਾਂ ਹਨਾ, ਤੇ ਜਿਹੜੀ ਉਹਨਾਂ ਦੀ ਨੌਕਰੀ ਹੈ ਨਾ, ਉਹ ਤੁਹਾਡੇ ਮੁੰਡੇ ਨੂੰ ਦਿੱਤੀ ਜਾਊਗੀ, ਤਾਂ ਕਰਕੇ ਤੁਸੀਂ ਹਾਂ ਇੱਥੇ ਸਾਈਨ ਕਰ ਲਓ।
ਅੱਛਾ। ਅੱਛਾ, ਹਾਂ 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 ਹਾਂ। ਅੱਛਾ ਅੱਛਾ। ਤੇ ਉਹ ਮੈਂ ਆਪਣਾ ਸਾਈਨ ਤਾਂ ਇੰਨੇ ਕਰਨ ਜਾਣਦੀ ਨਹੀਂ, ਅੰਗੂਠਾ ਲਾ ਦਿਆਂ ਕਿ?
ਹਾਂ, ਕੁਛ ਕਰ ਦਿਓ, ਅੰਗੂਠਾ ਲਾ ਦਿਓ, ਸਾਈਨ ਕਰ ਦਿਓ।
ਅੱਛਾ ਅੱਛਾ।
ਹਾਂਜੀ।
ਆ ਲਓ ਪਾਣੀ ਪੀ ਲਓ ਵੀਰੇ।
ਨਹੀਂ, ਬ- ਬਸ ਪਾਣੀ ਰਹਿੰਦਾ ਜੀ, ਮੈਂ ਪੀ ਕੇ ਆਇਆ ਸੀ ਪਾਣੀ।
ਅੱਛਾ ਨਹੀਂ ਪੀਣਾ। ਇਹ ਕੀ ਆ ਚਾਚੀ?
ਇਹ ਆਪਣੇ ਕਾਕੇ ਨੂੰ ਨੌਕਰੀ ਦਿਵਾਉਣਗੇ।
ਉਹ ਅੱਛਾ,
ਹਾਂਜੀ ਹਾਂਜੀ ਹਾਂਜੀ।
ਹਾਂ, ਤਾਂ ਕਰਕੇ ਕਹਿੰਦੇ ਆ ਵੀ ਸਾਨ।
ਇਹ ਤਾਂ ਬਹੁਤ ਵਧੀਆ ਗੱਲ ਹੈ ਹਨਾ, ਸ਼ੁਕਰ ਹੈ ਵਾਹਿਗੁਰੂ ਦਾ। ਹਮ ਇੱਕ ਮਿੰਟ ਮੈਂ ਪੜ੍ਹ ਲਵਾਂ ਥੋੜਾ ਜਿਹਾ ਇਹਦੇ ਵਿੱਚ ਕੀ ਲਿਖਿਆ।
ਹਾਂ, ਮੈਂ ਸਾਈਨ ਤਾਂ ਫਿਰ ਮੈਂ ਇੰਨੇ ਜਾਣਦੀ ਨੀ ਗੀ।
ਅ, ਨਹੀਂ ਨਹੀਂ, ਤੁਹਾਨੂੰ ਤਾਂ ਕੀ ਨੌਲੇਜ ਇਹਦੇ ਬਾਰੇ, ਸਾਈਨ ਕਰ ਦੇਣਗੇ।
ਨੌਲੇਜ ਤੁਹਾਨੂੰ ਕੀ ਰਾਈਟਸ ਦਿੱਤੇ ਆ?
ਹਾਂਜੀ।
ਬਿਨਾਂ ਪੜ੍ਹੇ ਤਾਂ ਕੋਈ ਸਾਈਨ ਹੀ ਨਹੀਂ ਕਰ ਸਕਦਾ। ਮੈਨੂੰ ਫੜਾਓ, ਮੈਂ ਪੜ੍ਹ ਕੇ ਦੱਸੂੰਗੀ ਸਾਰਾ ਕੁਝ ਇਹਦੇ ਵਿੱਚ ਕੀ ਲਿਖਿਆ ਹੋਇਆ। ਮੈਂ ਪੀ ਐਚ ਡੀ ਕੀਤੀ ਹੋਈ ਹੈ। ਹੈਲੋ ਮਿਸਟਰ, ਤੁਸੀਂ ਪ੍ਰਾਈਵੇਟ ਜੌਬ ਕਰਦੇ ਹੋ, ਮੈਨੂੰ ਪਤਾ ਹੈ ਤੁਹਾਡਾ ਇਹੀ ਕੰਮ ਹੁੰਦਾ ਲੋਕਾਂ ਨੂੰ ਜੌਬ ਦਿਵਾਉਣਾ।
ਹਾਂਜੀ। ਚ- ਚਲੋ ਚਾਚੀ, ਫਿਰ ਮੈਂ ਆਇਆ ਆਪਣਾ, ਮੈਨੂੰ ਕੰਮ ਹੈ ਜ਼ਰੂਰੀ।
ਇਹਨਾਂ
ਤੇ ਫਿਰ ਮੈਂ ਕਰ ਦਿੰਦੀ ਸਾਈਨ ਬਿੱਲੇ।
ਆ ਕੋਈ ਨਹੀਂ, ਆ ਗਿਆ, ਆ ਗਿਆ ਮੈਂ।
ਅੱਛਾ।
ਲੈ, ਇੰਨਾ ਇਹਨੂੰ ਜ਼ਰੂਰੀ ਕੰਮ ਵੀ ਹੋ ਗਿਆ।
ਹਮ, ਅੱਛਾ।
ਇਹਨਾਂ ਨੂੰ ਇੱਕ ਤਾਂ ਨਾ ਬੋਲਣ ਦੀ ਬਿਲਕੁਲ ਵੀ ਸੈਂਸ ਨਹੀਂ ਹੁੰਦੀ। ਦੇਖੋ ਕਿਵੇਂ ਕਹਿੰਦਾ ਸੀਗਾ, ਕਹਿੰਦਾ ਤੁਹਾਨੂੰ ਜ਼ਿਆਦਾ ਪਤਾ, ਮੈਂ ਪੀ ਐਚ ਡੀ ਕੀਤੀ ਹੋਈ ਹੈ, ਮੈਂ ਉਹੀ ਥੋੜੀ ਤੁਰੀ ਫਿਰਦੀ ਆ।
ਹਾਂ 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 ਹਾਂ। ਕੀਤੀ। ਹਾਂ ਹਾਂ।
ਅੱਛਾ ਮੈਂ ਪੜ੍ਹਦੀ ਹਾਂ ਇਹਦੇ ਵਿੱਚ।
ਚਾਚੀ, ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਇਹ ਕਿੱਡੀ ਵੱਡੀ ਗਲਤੀ ਕਰਨ ਜਾ ਰਹੇ ਹੋ ਤੁਸੀਂ।
ਕੀ ਲਿਖਿਆ ਬਿੱਲੇ ਚ?
ਜੇ ਮੈਂ ਨਾ ਹੁੰਦੀ, ਤੁਸੀਂ ਇਹਦੇ ਉੱਪਰ ਸਾਈਨ ਮਾਰ ਦੇਣੇ ਸੀ।
ਹਾਂ, ਫਿਰ ਮੈਂ ਤਾਂ ਕਰ ਦੇਣੀ ਸੀ, ਮੈਂ ਕਿਹੜਾ ਪੜ੍ਹੀ ਐ ਨਾ।
ਇਹਦੇ ਉੱਪਰ ਇਹ ਲਿਖਿਆ ਹੋਇਆ ਕਿ ਜਿਹੜੇ ਤੁਹਾਡੇ ਮੁੰਡੇ ਨੂੰ ਨੌਕਰੀ ਮਿਲਣੀ ਹੈ ਨਾ ਚਾਚਾ ਜੀ ਵਾਲੀ, ਉਹ ਹੀ ਖੁਦ ਲੈਣ ਨੂੰ ਫਿਰਦਾ ਸਰਕਾਰੀ ਨੌਕਰੀ।
ਅੱਛਾ।
ਤੁਹਾਡੇ ਸਾਈਨ ਹੋ ਜਾਂਦੇ ਤਾਂ ਤਾਂ ਇਹਦਾ ਮਤਲਬ ਤੁਸੀਂ ਉਹਦੇ ਪੱਖ ਦੇ ਵਿੱਚ ਹੋ ਜਾਂਦੇ ਤੇ ਤੁਹਾਡੇ ਮੁੰਡੇ ਵਾਲੀ ਨੌਕਰੀ ਉਹਨੂੰ ਸਰਕਾਰੀ ਮਿਲ ਜਾਣੀ ਸੀ ਜਿਹੜਾ ਹੁਣ ਆਇਆ ਸੀ ਇਹ।
ਅੱਛਾ। ਤੇ ਫਿਰ ਇਹ ਤਾਂ ਫਿਰ ਇਹ ਤਾਂ ਸਾਡੇ ਘਰਾਂ ਦਾ ਹੀ ਮੁੰਡਾ ਹੈ, ਇੰਨਾ ਧੋਖਾ ਫਿਰ।
ਇਹੀ ਤਾਂ ਗੱਲ ਆ, ਤੁਸੀਂ ਕਿਉਂ ਇੰਨਾ ਬਲੀਵ ਕਰਦੇ ਹੋ ਨਾ ਕਿਸੇ ਦੇ ਉੱਪਰ? ਮੈਂ ਤਾਂ ਹੀ ਕਿਹਾ ਵੀ ਮਾੜਾ ਮੋਟਾ ਬੰਦਾ ਪੜ੍ਹਿਆ ਲਿਖਿਆ ਹੋਵੇ, ਉਹਨੂੰ ਮਾੜੀ ਮੋਟੀ ਅਕਲ ਵੀ ਹੋਵੇ, ਬਿਨਾਂ ਪੜ੍ਹੇ ਨਹੀਂ ਸਾਈਨ ਕਰਨੇ ਚਾਹੀਦੇ।
ਹੋਰ।
ਜੇ ਅੱਜ ਮੈਂ ਟਾਈਮ ਤੇ ਨਾ ਆਉਂਦੀ ਨਾ, ਤਾਂ ਤੁਹਾਡੇ ਮੁੰਡੇ ਦੀ ਨੌਕਰੀ ਨਾ ਇਹਨੂੰ ਮਿਲ ਜਾਣੀ ਸੀ।
ਹਾਂ, ਫਿਰ ਚੰਗਾ ਹੋ ਗਿਆ ਬਿੱਲੇ, ਟਾਈਮ ਤੇ ਆ ਗਈ ਤੂੰ।
ਤਾਈਓ ਤਾਂ ਮੈਂ ਕਹਿਨੀ ਆ, ਤਾਈਓ ਤਾਂ ਮੈਂ ਆਪਦੀ ਪੜ੍ਹੀ ਲਿਖੀ ਨੂੰਹ ਲੈਤੀ ਐ ਵੀ ਸਾਰੀ ਗੱਲ ਐ ਸਮਝਾ ਦੇ ਹਨਾ।
ਹਾਂ। ਹਾਂ, ਚੱਲ ਚੰਗਾ ਹੋ ਗਿਆ ਟਾਈਮ ਤੇ ਆ ਗਈ ਵਿਚਾਰੀ।
ਹੋਰ ਮੁੰਡਾ ਤਾਂ ਮੁੰਡਾ ਤਾਂ
ਹਾਂ।
ਆ ਫੜੋ ਇਹਨੂੰ, ਫਾੜ ਕੇ ਸੁੱਟ ਦੋ, ਨਾਲੇ ਇਹ ਸਾਰਾ ਫੇਕ ਰਜਿਸਟਰ ਬਣਿਆ ਹੋਇਆ।
ਕਰਾਉਂਦਾ ਨਹੀਂ ਸੀ।
ਹਾਂ, ਤੇ ਫਿਰ ਖੜਦਾ ਨਹੀਂ ਤਾਂ ਖੜਿਆ ਨਹੀਂ ਹੈਗਾ ਉਹ।
ਅੱਛਾ, ਤਾਂ ਹੀ ਫਿਰ ਉਹ ਭੱਜ ਗਿਆ ਮੁੰਡਾ ਮਿੰਟ 'ਚ ਹੀ। ਹਾਂ।
ਦੇਖ ਲਓ ਬੇਬੇ ਜੀ, ਸਾਰੀ ਜੌਬ ਨੇ ਇਹਦੀ ਸਰਕਾਰੀ ਇਹਨਾਂ ਦੇ ਮੁੰਡੇ ਵਾਲੀ ਉਹਨੂੰ ਮਿਲਣੀ ਸੀ, ਨਹੀਂ ਤਾਂ ਡੰਗਰ ਜੇ ਨੂੰ।
ਹਾਂ, ਨਾਲੇ ਆਏ ਆ, ਮੁੰਡਾ ਤਾਂ ਉਦੋਂ ਕਰਾਉਂਦਾ ਨਹੀਂ ਸੀ ਵਿਆਹ, ਮੈਂ ਹੀ ਆਖਿਆ ਵੀ ਚੱਲ ਪੜ੍ਹੀ ਲਿਖੀ ਐ, ਵੀ ਇਹਦੇ ਨਾਲ ਵਿਆਹ ਕਰਾ ਲਾ।
ਹਾਂ। ਅੱਛਾ, ਫਿਰ ਵਧੀਆ ਰਹਿ ਗਈ ਭੈਣੇ, ਵਧੀਆ ਪੜ੍ਹੀ ਲਿਖੀ ਲਿਆਂਦੀ ਤਾਂ ਸਾਡਾ ਫਾਇਦਾ ਹੋ ਗਿਆ।
ਹੋਰ ਵਧੀਆ। ਤੇ ਉਹ ਮੈਂ ਤਾਂ ਉਹਨੂੰ ਵੀ ਕਹਿਨੀ ਆ, ਵੱਡੀ ਨੂੰ ਵੀ ਕਹਿਨੀ ਆ ਵੀ ਭਾਈ ਤੂੰ ਵੀ ਦੋ ਜਮਾਤਾਂ ਪੜ੍ਹ ਲਾ, ਵੀ ਭਾਵੇਂ ਦੀ ਹੁਣ ਪੜ੍ਹਨ ਲੱਗ ਜਾ, ਪਰ ਉਹ ਹੋਰ ਉਹ ਪਰ ਪੜ੍ਹਦੀ ਨਹੀਂ,
ਹਾਂ। ਹਾਂ, ਚੱਲ ਜੇ ਪੜ੍ਹੀ ਸੀ ਤਾਂ ਮੇਰਾ ਵੀ ਐਡਾ ਵਧੀਆ ਕੰਮ ਹੋ ਗਿਆ, ਨਹੀਂ ਤਾਂ ਕੀ ਬਣਦਾ। ਹਾਂ।
ਚਾਚੀ ਜੀ, ਮੇਰੀ ਗੱਲ ਸੁਣੋ,
ਪਤਾ ਨਹੀਂ ਉਹਨੂੰ ਕੀ ਹੋਇਆ।
ਹਾਂ,
ਸ਼ੁਕਰ ਹੈ ਉਹ ਤਾਂ ਪਤਾ ਨਹੀਂ ਮੰਮੀ ਜੀ ਦੀ ਸੋਚ ਕਿਵੇਂ ਬਦਲ ਗਈ ਮੇਰੇ ਪ੍ਰਤੀ।
ਬਦਲ ਗਈ, ਹਾਂ।
ਮੈਨੂੰ ਤਾਂ ਇੱਥੇ ਇੱਕ ਹਫ਼ਤਾ ਹੋ ਗਿਆ ਇਹਨੂੰ, ਜਦੋਂ ਦੀ ਮੈਂ ਆਈ ਆ ਨਾ, ਮੇਰੇ ਨਾਲ ਤਾਂ ਰੋਜ਼ ਲੜਾਈ ਕਰਦੇ ਆ, ਇਹ ਗੱਲ ਕਹਿ ਕੇ ਕਿ ਤੂੰ ਫਲਾਣੇ ਨੂੰ ਚਿੰਬੜ ਜਾਂਦੀ ਆ, ਫਲਾਣੇ ਨੂੰ ਚਿੰਬੜ ਜਾਂਦੀ ਆ।
ਅੱਛਾ। ਅੱਛਾ।
ਮੈਂ ਤੁਹਾਨੂੰ ਇੱਕ ਅੱਜ ਇੱਕ ਗੱਲ ਕਹਿਣਾ ਚਾਹੁੰਦੀ ਆ।
ਅੱਛਾ।
ਵੈਸੇ ਤਾਂ ਚਾਹੇ ਤੁਹਾਡੀ ਸਮਝ ਦੇ ਵਿੱਚ ਆ ਹੀ ਗਿਆ ਹੋਣਾ ਕਿ ਪੜ੍ਹਾਈ ਕਰਨ ਦੇ ਕੀ ਫਾਇਦੇ ਹੁੰਦੇ ਆ, ਤੇ ਦੂਜੀ ਗੱਲ ਮੈਂ ਤੁਹਾਨੂੰ ਦੋਵਾਂ ਨੂੰ ਇਹ ਕਹਿਣਾ ਚਾਹੁੰਦੀ ਆ, ਤੁਹਾਨੂੰ ਦੋਵਾਂ ਨੂੰ ਨਹੀਂ, ਸਾਰੀ ਦੁਨੀਆ ਨੂੰ ਹੀ ਕਹਿਣਾ ਚਾਹੁੰਦੀ ਆ ਕਿ ਜੇ ਕੋਈ ਕੁੜੀ ਵੱਧ ਪੜ੍ਹੀ ਲਿਖੀ ਹੁੰਦੀ ਆ ਜਾਂ ਫਿਰ ਉਹਦਾ ਸੁਭਾਅ ਖੁੱਲਾ ਡੁੱਲਾ ਹੁੰਦਾ, ਤਾਂ ਇਹਦਾ ਮਤਲਬ ਐ ਨਹੀਂ ਹੁੰਦਾ ਵੀ ਉਹਦਾ ਕਰੈਕਟਰ ਲੂਜ਼ ਹੋਊਗਾ।
ਹਾਂ ਹਾਂ। ਫੁੱਲ, ਹਾਂ। ਹਾਂ, ਇਹ ਤਾਂ ਹੈ।
ਉਹਦੇ ਚਰਿੱਤਰ ਤੇ ਨਹੀਂ ਜਾਣਾ ਚਾਹੀਦਾ। ਨਾਲੇ ਬੇ- ਮ, ਤੁਸੀਂ ਦੱਸੋ ਚਾਚੀ ਜੀ, ਜੇ ਆਪਾਂ ਪੜ੍ਹੇ ਲਿਖੇ ਆ, ਜੇ ਆਪਾਂ ਨੂੰ ਜੱਫੀ ਪਾ ਕੇ ਮਿਲ ਲਾਂਗੇ ਕਿਸੇ ਨੂੰ, ਤਾਂ ਆਪਾਂ ਗਲਤ ਹੋ ਜਾਂਗੇ?
ਹਾਂ ਹਾਂ ਹਾਂ, ਗਲਤ ਹੋ ਜਾਏਗੇ, ਹਾਂ, ਬਸ ਉਹੀ ਗੱਲ, ਸਾਡੀ ਅਨਪੜ੍ਹਾਂ ਦੀ ਸੋਚ ਇਹੋ ਜਿਹੀ ਹੁੰਦੀ ਹੈ।
ਤੇ ਫਿਰ ਤੇ ਬਸ ਫਿਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਪਰ ਆਪਣੀ ਸੋਚ ਨੂੰ
ਹਾਂ।
ਚੱਲ ਚੰਗਾ, ਬਸ ਕਰ ਹੁਣ, ਉਹਨੇ
ਬਦਲੋ।
ਚੱਲ ਵਧੀਆ ਹੋ ਗਿਆ, ਤੂੰ
ਲੈਕਚਰ ਦੇਈ ਜਾਨੀ ਐ।
ਬੇਬੇ ਜੀ, ਤੁਹਾਨੂੰ ਲੈਕਚਰ ਨਹੀਂ ਮੈਂ ਦੇ ਰਹੀ, ਮੈਂ ਸਹੀ ਗੱਲ ਕਹਿ ਰਹੀ ਹਾਂ ਤੁਹਾਨੂੰ।
ਟਾਈਮ ਤੇ ਆ ਗਈ।
ਆਪਣੀ ਦੁਨੀਆ ਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਇਹਨਾਂ ਦੇ ਲੋਕ ਵੱਸਦੇ ਆ।
ਚੱਲ ਚੰਗਾ, ਹੁਣ ਤੂੰ ਮੱਤ ਦੀ ਗੱਲ ਦੇਤੀ ਹੈ ਨਾ?
ਚੱਲ ਵਧੀਆ ਹੋ ਗਿਆ, ਟਾਈਮ ਤੇ ਆ ਗਈ ਤੂੰ।
ਜੇ ਮੈਂ ਨਾ ਟਾਈਮ ਤੇ ਆਉਂਦੀ ਫੇਰ?
ਹਾਂ।
ਹਾਂ, ਹੁਣ ਤੂੰ ਉਹਨੂੰ ਮੱਤ ਦੀ ਗੱਲ ਦੇਤੀ, ਚੱਲ ਆ ਗਈ ਉਹਨੂੰ ਮੱਤ, ਠੀਕ ਹੈ।
ਹੂੰ
ਹੁਣ ਚੁੱਪ ਕਰ ਜਾ, ਬਾਹਲਾ ਵੀ ਨਾ ਬੋਲ, ਚੰਗੀ ਨਹੀਂ ਲੱਗਦੀ ਬਾਹਲਾ ਬੋਲਦੀ।
ਚੱਲ ਕੋਈ ਨਹੀਂ, ਮੈਂ ਵੀ ਹੁਣ ਆਪਦੀ ਪੜ੍ਹੀ ਲਿਖੀ ਨੂੰਹ ਹੀ ਲਿਆਉਂਗੀ।
ਕੋਈ ਗੱਲ ਨਹੀਂ, ਲੈ ਆਓ ਤੇ ਤੁਸੀਂ ਦੋਏ ਜਣੇ ਬੈਠ ਜਾਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਂਗੀ ਅੱਜ।
ਹਾਂ, ਮੈਂ ਤਾਂ ਅਨਪੜ੍ਹ ਸੀ।
ਬੈਠ ਜਾਓ ਬੇਬੇ।
ਇੱਕ ਤਾਂ ਐਂ ਬਾਹਲੀ ਬੋਲਦੀ ਐ ਇਹ, ਮੈਨੂੰ ਫਿਰ ਖਿਜਾਉਣ ਲੱਗ।
ਐਂ ਬੋਲਦੇ ਅੱਜ ਕੱਲ੍ਹ ਦੇ ਜਵਾਕ।
ਚੱਲ।
ਹੋਰ ਉਹ ਆਪਦੇ ਹਿਸਾਬ ਤੇ ਚੱਲਦੇ ਆ, ਆਪਾਂ ਆਪਦੇ ਹਿਸਾਬ ਤੇ।